ਸੈਂਟਰ ਤਾਂ ਸਾਡੇ ਜਮਾਂ ਹੀ ਖਿਲਾਫ ਹੋ ਗਿਆ, ਜਿਹਨੇ ਸਾਡੇ ਡਰਾਈਵਰਾਂ ਤੇ ਇੰਨੀਆਂ ਇੰਨੀਆਂ ਸਜ਼ਾਵਾਂ ਲਾਤੀਆਂ। ਅਸੀਂ ਬੱਚੋਂ ਪਾਣ ਦਾ ਪਹਿਲੇ ਮਜਬੂਰ ਤੇ, ਹੁਣ ਤਾਂ ਜਮਾਂ ਹੀ ਮਜਬੂਰ ਕਰਤੇ। ਇਹ ਟਰੱਕ ਆਪਰੇਟਰ ਨੇ ਜੀ ਚੱਕਾ ਜਾਮ ਤਾਂ ਜ਼ਰੂਰ ਕਰਿਆ ਤਾਂ, ਪਰ ਇਹ ਚੱਕਣ ਚ ਕਾਹਲੀ ਕਰ ਗਏ।
ਇਹ ਸਰਕਾਰਾਂ ਕਹਿੰਦੀਆਂ ਜੇ ਅਸੀਂ ਵਿਦੇਸ਼ਾਂ ਵਾਲੇ ਕਾਨੂੰਨ ਲਿਆਉਂਦੇ ਹਾਂ ਤਾਂ ਚ- ਲੋਕ ਚੱਕਾ ਜਾਮ ਕਰ ਦਿੰਦੇ ਨੇ, ਧਰਨੇ ਲਾਉਣ ਲੱਗ ਜਾਂਦੇ ਨੇ, ਦੇਸ਼ ਨੂੰ ਤਰੱਕੀ ਦੀ ਰਾਹ ਤੇ ਲੈ ਕੇ ਜਾਣ ਹੀ ਨਹੀਂ ਦਿੰਦੇ।
ਆ ਗੱਡੀਆਂ ਦੇ ਟਾਇਰ ਦੇਖ ਲਓ, ਰੋਡੇ ਪਏ ਨੇ ਸਾਰੇ, ਇਹ ਨਹੀਂ ਲੱਗਦੇ, ਟੈਕਸ ਨਹੀਂ ਭਰੇ ਜਾਂਦੇ। ਡਰਾਈਵਰ ਸਾਰੇ ਦਸ ਦਸ ਹਜ਼ਾਰ ਤਨਖਾਹ ਤੇ ਨੇ। ਇਹ ਇਹ ਕਹਿੰਦੇ ਵੀ ਦਸ ਲੱਖ ਰੁਪਈਆ ਡਰਾਈਵਰ ਭਰੂਗਾ। ਦੱਸੋ ਕਿੱਥੋਂ ਭਰੂਗਾ ਡਰਾਈਵਰ? ਰੋਟੀ ਖਾਣ ਨੂੰ ਘਰੇ ਉਹਦੇ ਦਾਣੇ ਨਹੀਂ ਹਨ। ਫਿਰ ਉਹ ਜਿਹੜੇ ਮਾੜਾ ਮੋਟਾ ਚੂਨ ਭਨੂਨ ਵਿਚਾਰੇ ਗਰੀਬ ਖਾਂਦੇ ਨੇ ਕਰਕੇ, ਉਹ ਵੀ ਕਹਿੰਦੇ ਵੀ ਅਸੀਂ ਸਾਨੂੰ ਦੇ ਦਿਓ, ਕਹਿੰਦੇ ਖੋਹ ਕੇ ਬਸ। ਹੁਣ ਗੱਲਾਂ ਤਾਂ ਇੱਥੇ ਆਈਆਂ ਹੀ ਹੋਈਆਂ ਪਈਆਂ ਨੇ ਯੂਨੀਅਨਾਂ, ਪ੍ਰਾਈਵੇਟ ਅਦਾਰੇ ਵੀ ਨਹੀਂ ਛੱਡੇ ਸਰਕਾਰਾਂ ਨੇ। ਦੇਖੋ ਹੁਣ ਉਹਦਾ ਜ਼ਿੰਮੇਦਾਰ ਕੌਣ ਹੈ? ਜੇ ਦਸ ਬੰਦੇ ਪਬਲਿਕ ਦੇ ਪੈ ਜਾਣ ਡਰਾਈਵਰ ਨੂੰ ਕੁੱਟਣ ਵਕਤ ਉਸ ਵਕਤ, ਤੇ ਉਹ ਉਹ ਤਾਂ ਕੀੜੀ ਵੀ ਨਹੀਂ ਮਾਰ ਸਕਦਾ, ਜਾਣੀ ਜੇ ਫਿਰ ਮਾਰਤਾ ਉਹ, ਉਹਦਾ ਕੌਣ ਜ਼ਿੰਮੇਦਾਰ ਹੈ ਡਰਾਈਵਰ ਦਾ? ਉਹਦਾ ਅਚਾਨਚੱਕ ਜੇ ਕੋਈ ਗੱਲ ਹੋ ਜਾਏ, ਚਲੋ ਫਿਰ ਪਬਲਿਕ ਤੋਂ ਉਹਨੇ ਆਪਣੀ ਜਾਨ ਤਾਂ ਬਚਾਉਣੀ ਹੈ ਭੱਜਣ ਦੀ ਨਾ। ਉਹ ਫਿਰ ਹੁਣ ਜੇ ਉਹਨੂੰ ਮਾਰ ਦੇਵੇ, ਫਿਰ ਉਹਦੀ ਜ਼ਿੰਮੇਦਾਰ modi ਹੈ ਕਿ ਅਮਿਤ ਸ਼ਾਹ ਹੈ? ਇਹ ਤਾਂ ਬੜੇ ਜਿਹੜੇ ਮਾਨੀ ਡਾਨੀ ਨੇ ਉਹਨਾਂ ਨੂੰ ਦੇ ਰਹੇ ਨੇ, ਇਹਦਾ ਜਿਹੜੇ ਇੱਕ ਦੋ ਗੱਡੀਆਂ ਵਾਲੇ ਵਿਚਾਰੇ ਖਾਣ ਪੀਣ ਵਾਲੇ ਨੇ ਉਹਨਾਂ ਤੋਂ ਖੋਹ ਰਹੇ ਨੇ, ਹੋਰ ਗੱਲ ਕੁਛ ਨਹੀਂ ਹੈਗੀ। ਸਰਕਾਰਾਂ ਜਿੰਨੀਆਂ ਵੀ ਹੈਗੀਆਂ ਇਹੀ ਕੁਛ ਕਰ ਰਹੀਆਂ ਨੇ। ਖੰਨੇ ਤੋਂ ਮਲੋਹ ਇੱਥੇ ਭਵਾਨੀਗੜ੍ਹ ਤੱਕ ਦੇਖੋ ਕੀ ਹਾਲ ਹੈ, ਐਡੇ ਐਡੇ ਖੱਡੇ ਦੇ ਵਿੱਚ ਗਿਰਦਾ ਬੰਦਾ ਵੀ, ਕਾਰ ਵੀ ਨਹੀਂ ਸਾਈਕਲ ਨਹੀਂ ਲੰਘ ਸਕਦਾ। ਇਹਨਾਂ ਨਾਲ ਸੁਧਾਰ ਆਊਗਾ? ਇਹ ਕੰਮਾਂ ਨਾਲ ਸੁਧਾਰ ਆਊ? ਸੜਕ ਤਾਂ ਕੋਈ ਬਣਾਈ ਨਹੀਂ। ਦੱਸੋ ਮੈਨੂੰ ਡਰਾਈਵਰ ਕਿਵੇਂ ਕਰੂਗਾ? ਇੰਨਾ ਵਜਨ ਪਾਇਆ ਵਾ, ਕਿੱਧਰ ਨੂੰ ਮੋੜੂਗਾ ਗੱਡੀ ਨੂੰ? ਕੋਈ ਨਸ਼ਾ ਖਾ ਕੇ ਮਰ ਗਿਆ ਤਾਂ ਡਰਾਈਵਰ ਦੇ ਗਲ, ਕੋਈ ਦੂਏ ਰੋਡ ਮਰ ਗਿਆ ਤਾਂ ਡਰਾਈਵਰ ਦੇ ਗਲ, ਕੋਈ ਘਰੇ ਲੜ ਕੇ ਆ ਕੇ ਮਰ ਗਿਆ ਤਾਂ ਡਰਾਈਵਰ ਦੇ ਗਲ। ਪਹਿਲਾਂ ਸਰਕਾਰਾਂ ਆਪਦਾ ਸੋਧ ਕਰਨ, ਫੇਰ ਜਾ ਕੇ ਕਾਨੂੰਨ ਪਾਸ ਕਰਨ। ਐ ਕਾਨੂੰਨਾਂ ਦਾ ਕੀ ਹੈ? ਕਾਨੂੰਨ ਤਾਂ ਬੈਠ ਕੇ ਆਪਦੇ ਘਰੇ ਬਣਾ ਲੈਂਦੇ ਨੇ। ਲਿਆ ਲਾ ਪੜ੍ਹਿਆ ਲਿਖਿਆ ਲਾਵੇ ਅਠਾਰਾਂ ਟਨ ਪਾ ਕੇ ਉਹਦੇ ਥੱਲੇ ਜਾਂ ਪੈਂਚਰ ਹੋ ਜਾਂਦਾ, ਲਾਵੇ ਜੇ ਇੱਕ ਪਤਾ ਲੱਗੇ ਵੀ ਕਿੰਨੀ ਕੁ ਔਖੀ ਹੈ ਚੱਕਣੀ, ਚੱਕ ਕੇ ਹੁਣ ਬੈਠ ਕੇ ਤਾਂ ਮੈਂ ਵੀ ਕਾਨੂੰਨ ਪਾਸ ਕਰ ਦੂੰ। ਇਹ ਅਨਪੜ੍ਹ ਬੰਦੇ ਨੇ ਵਿਚਾਰੇ, ਦੇਸੀ ਜੱਟ ਨੇ, ਕੋਈ ਮਾੜਾ ਮੋਟਾ ਰੋਟੀ ਖਾਂਦੇ ਨੇ ਜਿਹੜੇ, ਉਹਨਾਂ ਨੂੰ ਖਾਣ ਨਹੀਂ ਦੇਣੀ ਬਸ। ਬੜਿਆਂ ਨੂੰ, ਮਾਨੀ ਡਾਨੀਆਂ ਨੂੰ ਇਹਨਾਂ ਨੇ ਦੇਣਾ, ਹੋਰ ਕੁਝ ਨਹੀਂ।
ਸਾਰੀਆਂ ਸਹੂਲਤਾਂ ਨੇ ਕਹਿੰਦੇ ਜੇਲ੍ਹ 'ਚ ਰੋਟੀ ਪਾਣੀ ਮਿਲਦਾ, ਕਿੱਦਾਂ ਮਰ ਜਾਣਗੇ?
ਜਨਾਬ, ਸਹੂਲਤਾਂ ਜੇਲ੍ਹਾਂ 'ਚ ਬੇਸ਼ੱਕ ਹੈਗੀਆਂ, ਉਹ ਪਤਾ ਕਿਹਨੂੰ ਨੇ? ਉਹ bhagwant mann ਦੇ ਬੰਦਿਆਂ ਨੂੰ ਨੇ, ਉਹ ਕਾਂਗਰਸ ਦੇ ਬੰਦਿਆਂ ਨੂੰ ਨੇ। ਮੈਂ ਦੱਸਦਾ, ਕੁੱਤਾ ਮਰਿਆ ਪਿਆ ਹੋਵੇ ਇੱਥੇ, ਕੁੱਤੇ ਨੂੰ ਕੁੱਤਾ ਨਹੀਂ ਖਾਂਦਾ। ਹੁਣ ਬੰਦਾ ਕਿਤੇ ਪਿਆ ਹੋਵੇ, ਮਿੰਟ ਲਾਉਂਦੇ ਨੇ ਚੱਕ ਕੇ ਤੌੜੀ 'ਚ ਪਾਉਣ ਨੂੰ। ਹੁਣ ਟਾਈਮ ਬਦਲੇ ਵੇ ਨੇ ਸਰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਭਾਰਤ ਸਰਕਾਰ ਵੱਲੋਂ ਇੱਕ ਨਵਾਂ ਕਾਨੂੰਨ ਲਿਆਂਦਾ ਗਿਆ, hit & run, ਮਾਰ ਕੇ ਭੱਜਣਾ। ਉਸ ਦੇ ਤਹਿਤ ਇੱਕ ਕਾਨੂੰਨ ਆਇਆ ਹੈ। ਕਾਨੂੰਨ 'ਚ ਜਿਹੜਾ ਕਿਹਾ ਜਾ ਰਿਹਾ ਹੈ, ਪਹਿਲੇ ਕਾਨੂੰਨ ਸੀਗੇ ਉਹਨਾਂ 'ਚ ਸੋਧ ਕੀਤੀ ਆ। ਸੋ ਸੱਤ ਸਾਲ ਦੀ ਸਜ਼ਾ, ਦਸ ਲੱਖ ਰੁਪਏ ਤੱਕ ਦਾ ਜੁਰਮਾਨਾ ਹੈ ਜਿਹੜਾ ਉਹ ਹੋਊਗਾ ਜੇ ਇਦਾਂ ਦਾ ਕੋਈ ਹਾਦਸਾ ਵਾਪਰਦਾ ਏ। ਇਹ ਕਾਨੂੰਨ ਆ ਜਿਹੜਾ ਇਕੱਲੇ ਟਰੱਕ ਡਰਾਈਵਰਾਂ ਨਾਲ ਨਹੀਂ, ਹਰ ਇੱਕ ਡਰਾਈਵਰ ਨਾਲ ਆ, ਚਾਹੇ ਉਹ ਗੱਡੀ ਦਾ ਡਰਾਈਵਰ ਆ ਜਾਂ ਉਹ ਬੱਸ ਦਾ ਡਰਾਈਵਰ ਆ ਜਾਂ ਉਹ ਕਾਰ ਦਾ ਡਰਾਈਵਰ ਆ, ਜੋ ਵੀ ਡਰਾਈਵਰੀ ਕਿੱਤੇ ਨਾਲ ਸੰਬੰਧ ਰੱਖਦਾ ਉਹਦੇ ਲਈ ਇਹ ਕਾਨੂੰਨ ਆ। ਪਰ ਅੱਜ ਅਸੀਂ ਪਹੁੰਚੇ ਆ ਭਾਦਸੋਂ ਦੀ ਟਰੱਕ ਯੂਨੀਅਨ ਦੇ ਵਿੱਚ। ਟਰੱਕ ਆਪਰੇਟਰ ਨੇ ਸਾਡੇ ਨਾਲ ਮੌਜੂਦ ਨੇ, ਡਰਾਈਵਰ ਮੌਜੂਦ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿਸ ਤਰ੍ਹਾਂ ਦੇਖਦੇ ਨੇ ਇਸ ਕਾਨੂੰਨ ਨੂੰ। ਕੱਲ ਬੜਾ ਤਿੰਨ ਦਿਨਾਂ ਦੀ ਟਰੱਕ ਆਪਰੇਟਰਾਂ ਵੱਲੋਂ ਜਾਂ ਪੈਟਰੋਲ ਦੀਆਂ ਜਿਹੜੀਆਂ ਟੈਂਕੀਆਂ ਚਲਾਉਂਦੇ ਨੇ, ਟੈਂਕਰ ਚਲਾਉਂਦੇ ਨੇ, ਉਹਨਾਂ ਆਪਰੇਟਰਾਂ ਵੱਲੋਂ ਹੜਤਾਲ ਕੀਤੀ ਗਈ ਸੀ। ਸੋ ਕੱਲ ਦੂਜਾ ਦਿਨ ਸੀ, ਦੂਜੇ ਦਿਨ 'ਚ ਹਾਲਾਤ ਜੋ ਬਣੇ ਨੇ ਉਹ ਸਭ ਨੂੰ ਪਤਾ ਹੈ ਕਿਸ ਤਰ੍ਹਾਂ ਦੇ ਹਾਲਾਤ ਤੇ ਪੰਪਾਂ ਤੇ ਤੇਲ ਲਈ ਵੱਡੀਆਂ ਲਾਈਨਾਂ ਲੱਗੀਆਂ ਸੀ। ਸੋ ਪੰਡਿਤ ਜੀ ਨੇ ਸਾਡੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਪੰਡਿਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੋ ਜੀ?
ਹਾਂਜੀ ਹਾਂ, ਠੀਕ ਹੈ।
ਕਹਿੰਦੇ ਚੱਕਾ ਜਾਮ ਕਰਤਾ ਜੀ ਟਰੱਕ ਆਪਰੇਟਰਾਂ ਨੇ।
ਇਹ ਟਰੱਕ ਆਪਰੇਟਰ ਨੇ ਜੀ ਚੱਕਾ ਜਾਮ ਤਾਂ ਜ਼ਰੂਰ ਕਰਿਆ ਤਾਂ, ਪਰ ਇਹ ਚੱਕਣ ਚ ਕਾਹਲੀ ਕਰ ਗਏ।
ਕਾਹਲੀ ਕਰ ਗਏ ਜੀ।
ਇਹ ਡਰਾਈਵਰਾਂ ਦੀਆਂ ਜੀ ਮੰਗਾਂ ਤਾਂ ਹੋਰ ਵੀ ਬਹੁਤ ਤੀਆਂ,
ਹੂੰ
ਜੇ ਦੋ ਕੁ ਦਿਨ ਹੋਰ ਰਹਿਣ ਦਿੰਦੇ ਤਾਂ ਸਾਰੀਆਂ ਮੰਗਾਂ ਪੂਰੀਆਂ ਹੋ ਜਾਣੀਆਂ ਤੀਆਂ।
ਹੋਰ ਕਿਹੜੀਆਂ ਮੰਗਾਂ ਸੀਗੀਆਂ ਜੀ?
ਜਿਵੇਂ ਸਾਡੀਆਂ ਯੂਨੀਅਨ ਨੇ, ਇਹ ਬਹਾਲ ਨਹੀਂ ਹੋਈਆਂ, ਇਹ ਵੀ ਬਹਾਲ ਹੋ ਜਾਂਦੀਆਂ।
ਇਹ ਤਾਂ ਜੀ ਸੂਬੇ ਨਾਲ, punjab ਨਾਲ ਸੰਬੰਧਿਤ ਮਸਲਾ ਹੈ ਜੀ।
ਚਲੋ ਜੀ, ਇਹ ਵੀ ਵਿੱਚੇ ਰੱਖਿਆ ਜਾਂਦਾ, ਇਹ ਵੀ ਮਾੜੀ ਮੋਟੀ ਸੁਣਵਾਈ ਹੋ ਜਾਂਦੀ। ਜਿਹੜੇ ਮੁੱਖ ਮੰਤਰੀ ਨੇ ਕਿਹੜਾ ਆਪਣੇ ਨਹੀਂ, ਸੂਬਾ ਸਰਕਾਰ ਵੀ ਆਪਣੀ ਹੈ, ਸੈਂਟਰ ਵੀ ਆਪਾਂ ਆਪਣਾ ਮੰਨਦੇ ਤੇ ਵੀ ਆਪਣਾ ਹੈ। ਸੈਂਟਰ ਤਾਂ ਸਾਡੇ ਜਮਾਂ ਹੀ ਖਿਲਾਫ ਹੋ ਗਿਆ, ਜਿਹਨੇ ਸਾਡੇ ਡਰਾਈਵਰਾਂ ਤੇ ਇੰਨੀਆਂ ਇੰਨੀਆਂ ਸਜ਼ਾਵਾਂ ਲਾਤੀਆਂ। ਅਸੀਂ ਬੱਚੋਂ ਪਾਣ ਦਾ ਪਹਿਲੇ ਮਜਬੂਰ ਤੇ, ਹੁਣ ਤਾਂ ਜਮਾਂ ਹੀ ਮਜਬੂਰ ਕਰਤੇ। ਅਸੀਂ ਤਾਂ ਇਹ ਕਹਿੰਦੇ ਆ ਵੀ ਜੇ ਦੋ ਕੁ ਦਿਨ ਹੋਰ ਲੱਗ ਜਾਂਦੇ ਤਾਂ ਚੰਗੀ ਗੱਲ ਤੇ। ਮੈਂ ਤਾਂ ਸੂਬਾ ਸਰਕਾਰ ਨੂੰ ਵੀ ਕਹਿਣਾ।
ਤੁਸੀਂ ਦੋ ਦਿਨ ਹੋਰ ਕਹਿੰਦੇ ਹੋ, ਇੱਕ ਦਿਨ ਤਿੰਨ ਦਿਨਾਂ ਦੇ ਵਿੱਚ ਜੀ ਲੋਕਾਂ ਦਾ ਬੁਰਾ ਹਾਲ ਹੋ ਗਿਆ। ਤੁਸੀਂ ਤੇਲ ਭਰਾਉਣ ਗਏ ਸੀਗੇ ਪੰਪ ਤੇ?
ਗਏ ਤੇ ਜੀ, ਗਏ ਤੇ।
ਮਿਲ ਗਿਆ ਫਿਰ?
ਫਿਰ ਏਡੀ ਕੀ ਕਾਹਲੀ ਤੇ ਜੀ ਕਾਨੂੰਨ ਵਾਪਸ ਲੈਣੇ ਤੇ ਜਿਹੜੇ ਸਾਡੇ ਬੰਦੇ ਮੂਹਰੇ ਨੇ, ਉਹਨਾਂ ਨੂੰ ਕੋਈ ਸੋਚਣਾ ਚਾਹੀਦਾ ਤਾਂ ਵੀ ਜਿਹੜੇ ਆਪਾਂ ਮਤਲਬ ਯੂਨੀਅਨ ਬਹਾਲ ਨੇ ਵੀ ਇਹ ਵੀ ਬਹਾਲ ਕਰੀਏ, ਵੀ ਬਾਕੀ ਜਿਹੜੇ ਹੋਰ ਡਰਾਈਵਰਾਂ ਦੇ ਲਾਇਸੈਂਸਾਂ ਬਾਰੇ, ਹੋਰ ਚੀਜ਼ਾਂ ਬਾਰੇ ਨੇ, ਉਹਨਾਂ ਬਾਰੇ ਵੀ ਕੋਈ ਗੱਲਬਾਤ ਸੈਂਟਰ ਸਰਕਾਰ ਨਾਲ ਹੋ ਜਾਂਦੀ। ਐਡੀ ਕੀ ਕਾਹਲੀ ਤੀ?
ਤੇ ਸਰਕਾਰ ਕਹਿ ਰਹੀ ਹੈ ਜੀ, ਕਹਿੰਦੇ ਕਾਨੂੰਨ ਹਾਲੇ ਲਾਗੂ ਨਹੀਂ ਸੀ ਕਰੇ, ਇਹਦੇ ਤੇ ਚਰਚਾ ਹੋਣੀ ਸੀਗੀ ਬਈ ਹਾਲੇ ਲਾਗੂ ਨਹੀਂ ਸੀ ਕਰੇ, ਪਹਿਲਾਂ ਹੀ ਹੜਤਾਲ ਕਰਤੀ ਡਰਾਈਵਰਾਂ ਨੇ।
ਜੇ ਆਪਾਂ ਨਾ ਰੌਲਾ ਪਾਉਂਦੇ ਜੀ, ਇਹ ਤਾਂ ਕਾਨੂੰਨ ਇਹਨਾਂ ਨੇ ਪਾਸ ਕਰ ਦੇਣੇ ਤੇ ਇਹ ਤਾਂ ਆਪਾਂ ਰੌਲਾ ਪਾਇਆ ਤਾਂ ਕਰਕੇ ਮਾੜਾ ਮੋਟਾ ਹੱਲਾ ਗੁੱਲਾ ਹੋਇਆ। ਹਲੇ ਦੇਖੋ ਵੀ ਕੀ ਬਣਦਾ। ਜੇ ਨਾ ਕੁਛ ਬਣਿਆ ਅਸੀਂ ਫੇਰ ਇੱਕ ਨੇ ਚੱਕਾ ਜਾਮ ਕਰ ਦਾਂਗੇ।
ਹੁਣ ਕੀ ਫੈਸਲਾ ਹੋਇਆ ਜੀ? ਕਿੱਦਾਂ ਦੇ ਜਿਹੜੇ ਤੁਹਾਡੇ ਤੱਕ ਖਬਰ ਪਹੁੰਚੀ ਆ, ਕਿਸ ਤਰ੍ਹਾਂ ਦਾ ਫੈਸਲਾ ਹੋਇਆ?
ਅਸੀਂ ਤਾਂ ਜੀ ਸਵੇਰੇ ਟੀਵੀ ਦੇਖਿਆ ਵੀ ਜਿਹੜੀਆਂ ਸਾਡੀਆਂ ਉੱਪਰ ਯੂਨੀਅਨ ਨੇ, ਮਤਲਬ ਟਰਾਂਸਪੋਰਟ ਨੇ ਬੜੇ, ਉਹ ਕਹਿੰਦੇ ਵੀ ਇਹ ਤਾਂ ਦਸ ਦਿਨ ਤੇਲ ਵਾਲਿਆਂ ਨੇ ਮੰਗੇ ਨੇ, ਵੀ ਦਸ ਕੁ ਦਿਨ ਜਿਹੜਾ ਤੇਲ ਤੂਲ ਹੈ ਵੀ ਹਲੇ ਪਹੁੰਚਦਾ ਕਰ ਦਿਓ, ਵੀ ਉਸ ਤੋਂ ਬਾਅਦ ਮੰਤਰੀ ਸਾਹਿਬ ਕਹਿੰਦੇ ਨੇ ਵੀ ਸਾਰਿਆਂ ਨੂੰ ਪੁੱਛ ਗਿੱਛ ਕੇ ਅਸੀਂ ਫੇਰ ਇਹ ਫੈਸਲਾ ਲਾਗੂ ਕਰਾਂਗੇ, ਨਹੀਂ ਲਾਗੂ ਨਹੀਂ ਕਰਦੇ।
ਗੱਲਾਂ ਤਾਂ ਲੋਕ ਕਰਦੇ ਨੇ ਜੀ ਵਿਦੇਸ਼ਾਂ ਦੀਆਂ ਕਿ ਸਾਡੇ ਦੇਸ਼ ਦਾ ਸਿਸਟਮ ਨਹੀਂ ਸਹੀ, ਸਾਡੇ ਦੇਸ਼ 'ਚ ਕਾਨੂੰਨ ਨਹੀਂ ਸਹੀ। ਇਹ ਸਰਕਾਰਾਂ ਕਹਿੰਦੀਆਂ ਜੇ ਅਸੀਂ ਵਿਦੇਸ਼ਾਂ ਵਾਲੇ ਕਾਨੂੰਨ ਲਿਆਉਂਦੇ ਹਾਂ ਤਾਂ ਚ- ਲੋਕ ਚੱਕਾ ਜਾਮ ਕਰ ਦਿੰਦੇ ਨੇ, ਧਰਨੇ ਲਾਉਣ ਲੱਗ ਜਾਂਦੇ ਨੇ, ਦੇਸ਼ ਨੂੰ ਤਰੱਕੀ ਦੀ ਰਾਹ ਤੇ ਲੈ ਕੇ ਜਾਣ ਹੀ ਨਹੀਂ ਦਿੰਦੇ।
ਫਿਰ ਵਿਦੇਸ਼ਾਂ ਦੀਆਂ ਜੀ ਐਂ ਦੱਸੋ, ਪਹਿਲਾਂ ਤਾਂ ਤੁਸੀਂ ਸੜਕਾਂ ਦੇਖ ਲਓ ਵਿਦੇਸ਼ਾਂ ਦੀਆਂ ਕੀ ਨੇ, ਸਾਡੀ ਹਾਲਤ ਕੀ ਹੈ।
ਪਹਿਲਾਂ ਸੜਕਾਂ ਤਾਂ ਬਣਾਉਣ।
ਇਹਨੂੰ modi ਸਾਹਿਬ ਨੂੰ ਇਹ ਨਹੀਂ ਪਤਾ, ਅਮਿਤ ਸਾਹਿਬ ਨੂੰ, ਵੀ ਜਦੋਂ ਤੁਸੀਂ ਕਿਸੇ ਧਰਨਿਆਂ ਤੇ ਜਾਂਦੇ ਹੋ, ਕਿਤੇ ਸਮਾਗਮਾਂ ਤੇ ਜਾਂਦੇ ਹੋ, ਵੀ ਸੜਕਾਂ ਦਾ ਕੀ ਹਾਲ ਹੈ। ਸਾਨੂੰ ਵਿਦੇਸ਼ਾਂ ਦੀਆਂ ਸਹੂਲਤਾਂ ਦੇਣ, ਅਸੀਂ ਕਾਨੂੰਨ ਮੰਨ ਲਾਂਗੇ। ਸਾਨੂੰ ਵਿਦੇਸ਼ਾਂ ਦੀਆਂ ਸਹੂਲਤਾਂ ਤਾਂ ਦੇਣ। ਇਹ ਜਹਾਜ਼ਾਂ 'ਚ ਚਲੇ ਜਾਂਦੇ ਨੇ, ਇਹ ਕਿਹੜਾ ਕਿਤੇ ਸੜਕਾਂ ਤੇ ਆਏ ਨੇ।
ਜੇ ਗੱਡੀਆਂ 'ਚ ਪੈਂਚਰ ਹੁੰਦਾ ਤਾਂ ਵੀ ਆ ਪੁਲਿਸ ਆਉਂਦੀ ਆ ਬਾਹਰ ਤਾਂ ਵਿਦੇਸ਼ਾਂ 'ਚ।
ਹਾਂਜੀ, ਕੀ ਨਾਮ ਆ ਜੀ?
ਅਮਰੀਕ ਸਿੰਘ ਜੀ।
ਅਮਰੀਕ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਕਾਨੂੰਨ ਲਿਆਂਦੇ ਗਏ ਸੀਗੇ? ਕਹਿੰਦੇ ਸੀ ਦੇਸ਼ ਨੂੰ ਤਰੱਕੀ ਦੀ ਰਾਹ ਤੇ ਲਿਜਾਉਣ ਨੂੰ ਕਾਨੂੰਨਾਂ 'ਚ ਸੋਧ ਕੀਤੀ ਜਾ ਰਹੀ ਆ, ਬਹੁਤ ਸਾਰੇ ਸਿਸਟਮ ਨੇ ਜਿਹੜੇ ਉਹ ਸਹੀ ਕੀਤੇ ਜਾ ਰਹੇ ਨੇ, ਪਰ ਸਰਕਾਰਾਂ ਕਹਿ ਰਹੀਆਂ ਨੇ ਕਿ ਲੋਕ ਵਿਰੋਧ ਕਰਨ ਲੱਗ ਜਾਂਦੇ ਨੇ, ਸਹੂਲਤਾਂ ਤਾਂ ਵਿਦੇਸ਼ਾਂ ਵਾਲੀਆਂ ਭਾਲਦੇ ਨੇ, ਵਿਦੇਸ਼ਾਂ 'ਚ ਨੂੰ ਨੌਜਵਾਨ ਭੱਜ ਰਹੇ ਨੇ, ਜੇ ਇੱਥੇ ਅਸੀਂ ਕੁਝ ਕਰਦੇ ਹਾਂ ਤਾਂ ਵਿਰੋਧ ਹੋਣ ਲੱਗ ਜਾਂਦਾ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਇਹ ਤਾਂ ਇਹ ਹੈ ਨਾ ਜੀ ਟਿਵਾਣਾ ਸਾਹਿਬ ਜੀ ਗੱਲ ਵੀ ਜੇ ਹੁਣ ਇਹ ਵਿਦੇਸ਼ਾਂ ਵਾਲਾ ਕਰਨ ਕਾਨੂੰਨ, ਵਿਦੇਸ਼ਾਂ ਵਾਲਾ ਕਾਨੂੰਨ ਕਰਨ, ਉਹ ਵਿਦੇਸ਼ਾਂ 'ਚ ਤਾਂ ਜੇ ਪੈਂਚਰ ਹੋ ਗਿਆ ਗੱਡੀ ਦੇ ਤਾਂ ਜਦੇ ਪੁਲਿਸ ਆਉਂਦੀ ਆ, ਉਹ ਆਪਦਾ ਚੱਕ ਕੇ ਆਪ ਸੈੱਟ ਕਰਾ ਕੇ ਆਪ ਭੇਜਦੀ ਹੈ। ਵਿਦੇਸ਼ਾਂ ਵਾਲਾ ਕਿਹੜਾ ਇਹ ਕਾਨੂੰਨ ਇਹਨਾਂ ਦੇ ਲਵੇ ਹੈ? ਬੁੜਿਆਂ ਨੂੰ, ਡਰਾਈਵਰਾਂ ਨੂੰ ਪੈਨਸ਼ਨਾਂ ਦਿੰਦੀ ਹੈ, ਤਨਖਾਹਾਂ ਦਿੰਦੀ ਹੈ ਤੇ ਰਿਟਾਇਰ ਕਰਦੀ ਹੈ। ਸਾਡੇ ਕੋਲ ਆ ਖੜੇ ਨੇ ਦੇਖੋ ਪੁਰਾਣੇ ਬੁੜੇ ਆ ਸਾਰੇ ਡਰਾਈਵਰ ਨੇ ਵਿਚਾਰੇ, ਨਵਾਂ ਮੁੰਡਾ ਤਾਂ ਕੋਈ ਉੱਠ ਹੀ ਨਹੀਂ ਰਿਹਾ। ਦੱਸੋ ਮੈਨੂੰ, ਜਦ ਨਵਾਂ ਮੁੰਡਾ ਡਰਾਈਵਰ ਨਹੀਂ ਬਣ ਰਿਹਾ, ਇਹ ਕਿੱਥੋਂ ਟਰਾਂਸਪੋਰਟ ਚੱਲੂਗੀ? ਟਰਾਂਸਪੋਰਟ ਤਾਂ ਪਹਿਲਾਂ ਖਤਮ ਕਰੀ ਪਈ ਇਹਨਾਂ ਨੇ। ਆਹ ਗੱਡੀਆਂ ਦੇ ਟਾਇਰ ਦੇਖ ਲਓ, ਰੋਡੇ ਪਏ ਨੇ ਸਾਰੇ, ਇਹ ਨਹੀਂ ਲੱਗਦੇ, ਟੈਕਸ ਨਹੀਂ ਭਰੇ ਜਾਂਦੇ। ਡਰਾਈਵਰ ਸਾਰੇ ਦਸ ਦਸ ਹਜ਼ਾਰ ਤਨਖਾਹ ਤੇ ਨੇ। ਇਹ ਇਹ ਕਹਿੰਦੇ ਵੀ ਦਸ ਲੱਖ ਰੁਪਈਆ ਡਰਾਈਵਰ ਭਰੂਗਾ। ਦੱਸੋ ਕਿੱਥੋਂ ਭਰੂਗਾ ਡਰਾਈਵਰ? ਰੋਟੀ ਖਾਣ ਨੂੰ ਘਰੇ ਉਹਦੇ ਦਾਣੇ ਨਹੀਂ ਹਨ। ਫੇਰ ਕਹਿੰਦੇ ਨੇ ਇਹ ਯੂਨੀਅਨਾਂ ਦਾ ਅਸੀਂ ਨੇ ਕਰਤੀਆਂ ਭੰਗ, ਯੂਨੀਅਨਾਂ ਭੰਗ ਕਰਤੀਆਂ, ਉਹਨਾਂ ਦੇ ਸਿਰ ਤੇ ਯੂਨੀਅਨਾਂ ਦੇ ਡਰਾਈਵਰ ਰੋਟੀ ਖਾਂਦੇ ਤੇ ਵਿਚਾਰੇ ਮਾੜੀ ਮੋਟੀ।
ਤੇ ਜੇ ਮਾਲਕ ਨੂੰ ਕੁਝ ਬਚੂ ਤਾਂ ਡਰਾਈਵਰ ਨੂੰ ਰੱਖੂਗਾ, ਨਹੀਂ ਡਰਾਈਵਰ ਨੂੰ ਕੀ ਰੱਖੂਗਾ? ਗੱਡੀਆਂ ਵੇਚਤੀਆਂ, ਹੁਣ ਸਾਡੇ ਕੋਲੇ ਚਾਰ ਤੀਆਂ, ਅਸੀਂ ਇੱਕ ਰੱਖੀ ਆ, ਸਾਰੀਆਂ ਵੇਚਤੀਆਂ। ਜਾਂ ਕੁਝ ਖਾਣ ਨੂੰ ਨਹੀਂ, ਖੱਟਣ ਨੂੰ ਜਾਂ ਪੱਲਿਓ ਪੈਂਦੇ ਨੇ। ਤੇ ਦੱਸੋ ਸਰਕਾਰਾਂ ਦੇ ਕਾਹਦੇ ਉਹ ਨੇ? ਫੇਰ ਕਹਿੰਦੇ ਭੰਗ ਕਰਤੀਆਂ ਜੀ ਇਹ ਯੂਨੀਅਨਾਂ। ਫਿਰ ਇਹ ਯੂਨੀਅਨਾਂ ਭੰਗ ਕਰਤੀਆਂ, ਫਿਰ ਉਰੇ ਪ੍ਰਧਾਨ ਕਹਿੰਦੇ ਅਸੀਂ ਆਪਣੇ ਸਰਕਾਰਾਂ ਦੇ ਬਣਾਉਣੇ ਨੇ। ਫਿਰ ਕਾਹਦੇ ਬਣਾਉਣੇ ਨੇ ਵੀ ਜਦੋਂ ਸਰਕਾਰਾਂ ਇਹ ਕਹਿੰਦੀਆਂ ਇਹ ਭੰਗੇ ਨੇ ਹੈ ਨਾ, ਭੰਗ ਇਹ ਕਹਿੰਦੇ ਪ੍ਰਧਾਨ ਅਸੀਂ ਆਪਣੇ ਬਣਾਉਣੇ ਨੇ।
ਨਹੀਂ, ਯੂਨੀਅਨਾਂ ਭੰਗੇ ਨੇ ਜੀ, ਫਿਰ ਪ੍ਰਧਾਨ ਕਿੱਦਾਂ ਬਣ ਰਹੇ ਨੇ?
ਦੱਸੋ ਮੈਨੂੰ ਪ੍ਰਧਾਨ ਫਿਰ ਕਾਹਦੇ ਉਹਦੇ ਬੈਠੇ ਨੇ? ਫਿਰ ਉਹ ਜਿਹੜੇ ਮਾੜਾ ਮੋਟਾ ਚੂਨ ਭਰੂਨ ਵਿਚਾਰੇ ਗਰੀਬ ਖਾਂਦੇ ਨੇ ਕਰਕੇ, ਉਹ ਵੀ ਕਹਿੰਦੇ ਵੀ ਅਸੀਂ ਸਾਨੂੰ ਦੇ ਦਿਓ, ਕਹਿੰਦੇ ਖੋ ਕੇ ਬਸ। ਹੁਣ ਗੱਲਾਂ ਤਾਂ ਇੱਥੇ ਆਈਆਂ ਹੀ ਹੋਈਆਂ ਪਈਆਂ ਨੇ ਯੂਨੀਅਨਾਂ, ਪ੍ਰਾਈਵੇਟ ਅਦਾਰੇ ਵੀ ਨਹੀਂ ਛੱਡੇ ਸਰਕਾਰਾਂ ਨੇ। ਦੇਖੋ ਕੀ ਹਾਲ ਹੈ। ਇਹ ਇਹ ਚੀਜ਼ਾਂ ਕਾਨੂੰਨ, ਇਹ ਕੋਈ ਕਾਨੂੰਨ ਹੈ? ਇਹ ਕਾਨੂੰਨ ਸਹੀ ਲੈ ਕੇ ਆ ਰਹੇ ਨੇ?
ਕਾਨੂੰਨ ਕਹਿੰਦੇ ਜੀ, ਕਹਿੰਦੇ ਜੀ ਡਰਾਈਵਰ ਕਿਸੇ ਨਾ ਕਿਸੇ ਨੂੰ ਹਿੱਟ ਕਰਕੇ ਮਾਰ ਕੇ ਭੱਜ ਜਾਂਦੇ ਸੀਗੇ, ਉਹ ਸੋਧ ਆਊਗੀ। ਡਰਾਈਵਰ ਭੱਜਦੇ ਸੀਗੇ ਜੀ, ਕੀ ਹਾਲਾਤ ਸੀਗੇ ਇਹ?
ਡਰਾਈਵਰ, ਮੇਰੀ ਗੱਲ ਸੁਣੋ ਜੀ, ਹੁਣ ਉਹਦਾ ਜ਼ਿੰਮੇਦਾਰ ਕੌਣ ਹੈ? ਜੇ ਦਸ ਬੰਦੇ ਪਬਲਿਕ ਦੇ ਪੈ ਜਾਣ ਡਰਾਈਵਰ ਨੂੰ ਕੁੱਟਣ ਵਕਤ ਉਸ ਵਕਤ, ਤੇ ਉਹ ਤਾਂ ਕੀੜੀ ਵੀ ਨਹੀਂ ਮਾਰ ਸਕਦਾ, ਜਾਣੀ ਜੇ ਫਿਰ ਮਾਰਤਾ ਉਹ, ਉਹਦਾ ਕੌਣ ਜ਼ਿੰਮੇਦਾਰ ਹੈ ਡਰਾਈਵਰ ਦਾ? ਡਰਾਈਵਰ ਦੀ ਜਾਨ ਤਾਂ ਬਚਾਉਣ ਦਾ ਮਾਰਾ ਭੱਜਦਾ ਵਿਚਾਰਾ। ਅੱਛਾ, ਡਰਾਈਵਰ ਦਾ ਕੁੱਤਾ ਵੀ ਨਹੀਂ ਮਾਰ ਕੇ ਰਾਜੀ, ਕੁੱਤਾ ਵੀ ਨਹੀਂ ਮਾਰ ਕੇ ਰਾਜੀ, ਉਹ ਤਾਂ ਡਰਦਾ ਪਹਿਲਾਂ ਹੀ ਬਹੁਤ। ਉਹ ਤਾਂ ਚਾਣ ਚੱਕ ਜੇ ਕੋਈ ਗੱਲ ਹੋ ਜਾਏ, ਚਲੋ ਫਿਰ ਪਬਲਿਕ ਤੋਂ ਉਹਨੇ ਆਪਣੀ ਜਾਨ ਤਾਂ ਬਚਾਉਣੀ ਹੈ ਭੱਜਣ ਦੀ ਨਾ। ਉਹ ਫਿਰ ਹੁਣ ਜੇ ਉਹਨੂੰ ਮਾਰ ਦੇਵੇ, ਫਿਰ ਉਹਦੀ ਜ਼ਿੰਮੇਦਾਰ modi ਹੈ ਕਿ ਅਮਿਤ ਸ਼ਾਹ ਹੈ? ਉਹਦਾ ਜ਼ਿੰਮੇਦਾਰ ਕੌਣ ਹੈ ਦੱਸੋ? ਜਿਹੜਾ ਡਰਾਈਵਰ ਨੇ ਨੂੰ ਕੁੱਟ ਕੇ ਮਾਰ ਦੇਣ ਲੋਕ ਉਥੇ ਖੜੇ ਨੂੰ। ਇਹਦਾ ਕਾਨੂੰਨ ਗਲਤ ਕਰ ਰਹੇ ਨੇ ਇਹ, ਕੋਈ ਇਹਨਾਂ ਦਾ ਸਹੀ ਨਹੀਂ ਹੈਗਾ ਜੀ।
ਕਹਿੰਦੇ ਜੀ ਇਹਦੇ ਨਾਲ ਤਾਂ ਬਹੁਤ ਫਰਕ ਪੈਣਾ ਸੀਗਾ, ਬਹੁਤ ਜ਼ਿਆਦਾ ਸਿਸਟਮ ਸੁਧਰਨਾ ਸੀਗਾ।
ਕੋਈ ਸਿਸਟਮ ਨਹੀਂ ਸੁਧਰਨਾ, ਇਹਦਾ ਵਿਗੜ ਰਿਹਾ। ਨਵੇਂ ਮੁੰਡੇ ਦਾ ਪਹਿਲਾਂ ਹੀ ਡਰਾਈਵਰ ਨਹੀਂ ਬਣਦੇ ਆ, ਜਿਹੜੇ ਬੁੜੇ ਨੇ ਇਹ ਵੀ ਛੱਡ ਕੇ ਬਹਿ ਗਏ, ਕਹਿੰਦੇ ਅਸੀਂ ਨੇ ਚਲਾਉਣੀਆਂ ਹੀ ਨਹੀਂ। ਇਹਨਾਂ ਦਾ ਸਾਰਾ ਸਿਸਟਮ ਖਰਾਬ ਹੋ ਜਾਣਾ। ਕਿਸੇ ਨੇ ਜਦ ਉੱਥੇ ਪਹੁੰਚਣਾ ਨਹੀਂ ਸਮਾਨ ਖਾਣ ਪੀਣ ਵਾਲਾ, ਇਹ ਤਾਂ ਆਪੇ ਖਤਮ ਹੋ ਜਾਣਾ ਸਿਸਟਮ ਸਾਰਾ ਹੀ। ਇਹ ਤਾਂ ਬੜੇ ਜਿਹੜੇ ਮਾਨੀ ਡਾਨੀ ਨੇ ਉਹਨਾਂ ਨੂੰ ਦੇ ਰਹੇ ਨੇ, ਇਹਦਾ ਜਿਹੜੇ ਇੱਕ ਦੋ ਗੱਡੀਆਂ ਵਾਲੇ ਵਿਚਾਰੇ ਖਾਣ ਪੀਣ ਵਾਲੇ ਨੇ ਉਹਨਾਂ ਤੋਂ ਖੋਹ ਰਹੇ ਨੇ, ਹੋਰ ਗੱਲ ਕੁਛ ਨਹੀਂ ਹੈਗੀ। ਸਰਕਾਰਾਂ ਜਿੰਨੀਆਂ ਵੀ ਹੈਗੀਆਂ ਇਹੀ ਕੁਛ ਕਰ ਰਹੀਆਂ ਨੇ, ਕੋਈ ਇਹਦੇ 'ਚ ਸਹੀ ਚਲਾਉਣ ਵਾਲੀ ਯੂਨੀਅਨ ਨੂੰ ਹੈ ਨਹੀਂ। ਪ੍ਰਾਈਵੇਟ ਅਦਾਰਾ ਇਹਨਾਂ ਨੂੰ ਰੋਟੀ ਦੇਣ ਵਾਲੇ ਨੇ, ਉਹ ਤਾਂ ਕਹਿਣਗੇ ਅਸੀਂ ਪਬਲਿਕ ਦਾ ਕਰਦੇ ਹਾਂ। ਪਬਲਿਕ ਦਾ ਕੀ ਕਰਦੇ ਨੇ ਬਈ? ਪਬਲਿਕ ਤੋਂ ਖੋਹ ਰਹੇ ਨੇ ਸਰੇਆਮ, ਹੈਂ, ਆਪੇ ਖੋਹਦੇ ਨੇ ਜਾਂ ਧੱਕੇ ਨਾਲ ਕਹਿੰਦੇ ਨੇ ਪ੍ਰਧਾਨ ਅਸੀਂ ਆਪਦਾ ਬਣਾਉਣਾ। ਦੱਸੋ ਮੈਨੂੰ ਕਿ ਵੀ ਪ੍ਰਧਾਨ ਤੁਸੀਂ ਆਪਣਾ ਬਣਾਉਣਾ ਹੈ, ਫਿਰ ਉਹਨੂੰ ਯੂਨੀਅਨ ਨੂੰ ਸਹਾਇਤਾ ਵੀ ਦਿਓ। ਯੂਨੀਅਨ ਨੂੰ ਕਾਹਦੀ ਸਹਾਇਤਾ? ਅੱਛਾ, ਉਹ ਕਹਿਣਗੇ ਭੰਗ ਨੇ ਯੂਨੀਅਨ। ਜੇ ਕੋਈ ਯੂਨੀਅਨ ਕਿਸੇ ਗੱਡੀ ਨੂੰ ਫੜਦੀ ਹੈ ਜਾਂ ਹੋਰ ਕਰਦੀ ਹੈ, ਯੂਨੀਅਨ ਤੋਂ ਰੋਟੀਆਂ ਵਾਸਤੇ ਹੀ ਆਪਣਾ ਆਪਣੇ ਹਲਕੇ 'ਚ ਕੰਮ ਕਰਦੀ ਹੈ, ਤਾਂ ਉਹਨੂੰ ਕਹਿਣਗੇ ਕਹਿਣਗੇ ਤੇ ਪਰਚਾ ਦਰਜ ਹੈ। ਦੱਸੋ ਮੈਨੂੰ।
ਪ੍ਰਧਾਨ ਬਦਲੇ ਵੀ ਬੜੀ ਛੇਤੀ ਜਾਂਦੇ ਨੇ ਜੀ, ਇਹ ਸਿਸਟਮ ਕੀ ਚੱਲ ਰਿਹਾ ਏ?
ਉਹ ਇਹ ਉਹੀ ਚੱਲਦਾ ਜੀ, ਬਸ ਜਿਹਦੀ ਪਾਵਰ ਆ ਜਾਂਦੀ ਹੈ ਉਹ ਕਹਿੰਦਾ ਵੀ ਬਸ ਮੈਂ ਆਪਦਾ ਲਾਉਂਗਾ, ਬਸ ਆਹ ਆਹ ਗੱਲ ਚੱਲ ਰਹੀ ਹੈ, ਹੋਰ ਸਿਸਟਮ ਕਾਹਦੇ ਨੇ ਜੀ ਇਹ? ਜਿਹਦੀ ਵੀ ਪਾਵਰ ਆ ਜਾਂਦੀ ਉਹ ਕਹਿੰਦਾ ਮੈਂ ਲਾਉਂਗਾ ਬਸ। ਫਿਰ ਹੁਣ ਜਾਣੀ ਪਬਲਿਕ ਦਾ ਤਾਂ ਕੋਈ ਉਹ ਨਹੀਂ ਰਿਹਾ ਇਹਦੇ ਵਿੱਚ।
ਇਹ ਜਿਹੜਾ ਸਿਸਟਮ ਹੈ ਜੀ, ਜੇ ਦੇਖੀਏ ਕਾਨੂੰਨਾਂ ਨਾਲ ਕਹਿੰਦੇ ਨੇ ਸੁਧਾਰ ਹੋਣਾ ਏ, ਐਕਸੀਡੈਂਟ ਘਟਣਗੇ, ਕਹਿੰਦੇ ਐਕਸੀਡੈਂਟਾਂ ਦੇ ਦਰਾਂ ਨੇ ਜਿਹੜੀਆਂ ਬਹੁਤ ਵੱਧ ਰਹੀਆਂ ਸੀਗੀਆਂ, ਇਹਦੇ ਨਾਲ ਸੁਧਾਰ ਆਊਗਾ।
ਇਹ ਕਾਨੂੰਨਾਂ ਨਾਲ ਸੁਧਾਰ ਆਊਗਾ ਜਾਂ ਸੜਕਾਂ ਸਹੀ ਹੋ ਜਾਣ ਉਹਨਾਂ ਨਾਲ ਸੁਧਾਰ ਆਊਗਾ?
ਤੁਸੀਂ ਟਿਵਾਣਾ ਸਾਹਿਬ ਸੜਕ ਦੇਖ ਰਹੇ ਹੋ, ਉਰੋਂ ਲਾ ਕੇ ਖੰਨੇ ਤੋਂ ਮਲੋ ਇੱਥੇ ਭਵਾਨੀਗੜ੍ਹ ਤੱਕ ਦੇਖੋ ਕੀ ਹਾਲ ਹੈ। ਐਡੇ ਐਡੇ ਖੱਡੇ ਦੇ ਵਿੱਚ ਗਿਰਦਾ ਬੰਦਾ ਵੀ, ਕਾਰ ਵੀ ਨਹੀਂ ਸਾਈਕਲ ਨਹੀਂ ਲੰਘ ਸਕਦਾ। ਇਹਨਾਂ ਨਾਲ ਸੁਧਾਰ ਆਊਗਾ? ਐ ਕੰਮਾਂ ਨਾਲ ਸੁਧਾਰ ਆਊ? ਸੜਕ ਦਾ ਕੋਈ ਬਣਾਈ ਨਹੀਂ। ਟੂਲ ਟੈਕਸ ਦੇਖੋ ਕਿੰਨੇ ਲਾਏ ਹੋਏ ਨੇ। ਇਹ ਲੋਕਾਂ ਦੇ ਹੀ ਪੈਸੇ ਟੂਲ ਟੈਕਸ ਕੱਟ ਕੱਟ ਕੇ ਸੜਕ ਵੀ ਨਹੀਂ ਬਣਾ ਸਕਦੇ। ਦੇਖੋ, ਲੋਕਾਂ ਦੇ ਹੀ ਪੈਸੇ ਨੇ, ਇਹਨਾਂ ਨੂੰ ਤਾਂ ਕੁਝ ਨਹੀਂ ਦਿੱਤਾ ਸਰਕਾਰਾਂ ਨੇ। ਇਹ ਆਪਣੇ ਲੋਕਾਂ ਦੇ ਪੈਸੇ ਕੱਟ ਕੱਟ ਕੇ ਲੋਕਾਂ ਦੀਆਂ ਸੜਕਾਂ ਵੀ ਨਹੀਂ ਪੂਰੀਆਂ ਬਣਾ ਰਹੇ। ਦੇਖੋ ਕੀ ਹੈ ਹੋਰ ਇਹਦੇ 'ਚ ਕੀ, ਮੈਨੂੰ ਇਹ ਦੱਸੋ ਵੀ ਪਬਲਿਕ ਕੀ ਕਰ ਸਕਦੀ ਹੈ ਜਦੋਂ ਭਵਾਨੀਗੜ੍ਹ ਤੱਕ ਕੋਈ ਰੋਡ ਤੇ ਲੰਘਣ ਨੂੰ ਜਗ੍ਹਾ ਨਹੀਂ ਹੈਗੀ। ਦੇਖੋ
ਰੋਡਾਂ ਤੇ ਕੀ ਕੀ ਦਿੱਕਤਾਂ ਆਉਂਦੀਆਂ ਨੇ ਜੀ ਡਰਾਈਵਰ ਨੂੰ ਜਦੋਂ ਡਰਾਈਵਰ ਜਾਂਦਾ ਹੈ?
ਰੋਡਾਂ ਤੇ ਹੁਣ ਰੋਡਾਂ ਤੇ ਹੁਣ ਤੁਹਾਡੇ ਸਾਹਮਣੇ ਹੀ ਹੈ ਵੀ ਦਿੱਕਤਾਂ ਨੇ। ਦੇਖੋ, ਜੇ ਕੋਈ ਨਸ਼ੇ ਵਾਲੇ ਆਉਂਦੇ ਨੇ, ਉਹ ਮੋਟਰਸਾਈਕਲ ਮੂਹਰੇ ਕੱਢ ਦਿੰਦੇ ਨੇ। ਗੱਡੀ ਦੇਖੋ, ਅਠਾਰਾਂ ਟਨ ਪਾਇਆ ਹੋਇਆ, ਗੱਡੀ ਕਿਹੜੇ ਲੋਡ ਕੰਟਰੋਲ ਕਰੂ ਡਰਾਈਵਰ, ਦੱਸੋ ਮੈਨੂੰ। ਨਸ਼ੇ ਵਾਲਾ ਸਿੱਧਾ ਹੀ ਕਾਰ ਲਈ ਆਉਂਦਾ, ਉਹ ਨਹੀਂ ਪਿੱਛਾ ਹਟਦਾ। ਦੱਸੋ ਮੈਨੂੰ ਡਰਾਈਵਰ ਕਿਵੇਂ ਕਰੂਗਾ? ਇੰਨਾ ਵਜਨ ਪਾਇਆ ਵਾ, ਕਿੱਧਰ ਨੂੰ ਮੋੜੂਗਾ ਗੱਡੀ ਨੂੰ? ਕੋਈ ਨਸ਼ਾ ਖਾ ਕੇ ਮਰ ਗਿਆ ਤਾਂ ਡਰਾਈਵਰ ਦੇ ਗਲ, ਕੋਈ ਦੂਏ ਲੋਟ ਮਰ ਗਿਆ ਤਾਂ ਡਰਾਈਵਰ ਦੇ ਗਲ, ਕੋਈ ਘਰੇ ਲੜ ਕੇ ਆ ਕੇ ਮਰ ਗਿਆ ਤਾਂ ਡਰਾਈਵਰ ਦੇ ਗਲ। ਦੱਸੋ ਮੈਨੂੰ ਡਰਾਈਵਰ ਕਿੱਧਰ ਨੂੰ ਜਾਊਗਾ ਜੀ?
ਕਹਿੰਦੇ ਜੀ ਡਰਾਈਵਰ ਸਾਈਡ ਹੀ ਨਹੀਂ ਦਿੰਦੇ, ਗੱਡੀ ਜਿੱਥੇ ਜਾਂਦੀ ਆ ਉੱਥੇ ਵਿਚਾਲੇ ਲੈ ਕੇ ਜਾਂਦੇ ਨੇ।
ਬਿਲ
ਇਦਾਂ ਦੇ ਵੀ ਕਮੈਂਟ ਲੋਕ ਕਰਦੇ ਨੇ ਜੀ।
ਚਲੋ ਜੀ, ਉਹ ਤਾਂ ਗੱਲਾਂ ਕਰਨ ਵਾਲਿਆਂ ਨੇ ਤਾਂ ਕਰਨੀਆਂ ਨੇ। ਬਿਲਕੁਲ ਨਹੀਂ ਇਹ ਡਰਾਈਵਰ ਇਹ ਗੱਲ ਕਰਦਾ। ਡਰਾਈਵਰ ਦਾ ਬਹੁਤ ਸੋਚ ਸਮਝ ਕੇ ਚੱਲਦਾ। ਮੈਂ ਉਰੇ ਵੀਹ ਸਾਲ ਦਾ ਕਮੇਟੀ ਮੈਂਬਰ ਆ ਟਰੱਕ ਯੂਨੀਅਨ 'ਚ, ਤੇ ਪਰ ਮੈਂ ਮੈਂ ਤਾਂ ਕੋਈ ਅੱਜ ਤੱਕ ਦੇਖਿਆ ਨਹੀਂ ਇੱਕ ਡਰਾਈਵਰ ਚੱਲਦਾ। ਮੈਂ ਆਪ ਵੀ ਗੱਡੀ ਚਲਾਉਣਾ, ਕਦੇ ਵੀ ਨਹੀਂ ਮੂਹਰੋਂ ਐਂ ਵੀ ਦੇਖਦੇ ਆ ਵੀ ਕੋਈ ਕਦੇ ਥੱਲੇ ਕੁੱਤਾ ਨਾ ਆ ਜਾ ਵਿਚਾਰਾ। ਇੰਨਾ ਇੰਨਾ ਸੋਚ ਕੇ ਚਲਾਉਂਦੇ ਨੇ ਡਰਾਈਵਰ, ਆਪਦੀ ਸਾਈਡ ਜਾਂਦੇ ਨੇ, ਪਰ ਇਹਨਾਂ ਨੂੰ ਚੱਲਣੇ ਨਹੀਂ ਦਿੰਦੇ। ਜਾਂ ਮੂਹਰੋਂ ਆ ਗਿਆ ਕੋਈ, ਮਗਰੋਂ ਕੱਟ ਮਾਰਿਆ, ਕੋਈ ਕਨੈਕਟਰ ਸਾਈਡ ਦੀ ਹੋ ਗਿਆ। ਦੱਸੋ ਕਿਹੜੀ ਸਹੂਲਤ ਇਹਨਾਂ ਦੀ? ਰੋਡਾਂ ਵਧੀਆ ਹੋਣ, ਡਬਲ ਰੋਡ ਹੋਵੇ, ਫਿਰ ਆਪਦੀ ਸਾਈਡ ਬੰਦੇ ਚਲੇ ਜਾਣ, ਫਿਰ ਠੀਕ ਹੁੰਦਾ। ਪਹਿਲਾਂ ਸਰਕਾਰਾਂ ਆਪਦਾ ਸੋਧ ਕਰਨ, ਫਿਰ ਜਾ ਕੇ ਕਾਨੂੰਨ ਪਾਸ ਕਰਨ। ਐ ਕਾਨੂੰਨਾਂ ਦਾ ਕੀ ਹੈ? ਕਾਨੂੰਨ ਤਾਂ ਬੈਠ ਕੇ ਆਪਦੇ ਘਰੇ ਬਣਾ ਲੈਂਦੇ ਨੇ। ਲਿਆ ਲਾ ਪੜ੍ਹਿਆ ਲਿਖਿਆ ਲਾਵੇ ਅਠਾਰਾਂ ਟਨ ਪਾ ਕੇ ਉਹਦੇ ਥੱਲੇ ਜਾਂ ਪੈਂਚਰ ਹੋ ਜਾਂਦਾ ਲਾਵੇ ਜੇ ਇੱਕ, ਪਤਾ ਲੱਗੇ ਵੀ ਕਿੰਨੀ ਕੁ ਔਖੀ ਆ ਚੱਕਣੀ ਚੱਕ ਕੇ। ਹੁਣ ਬੈਠ ਕੇ ਤਾਂ ਮੈਂ ਵੀ ਕਾਨੂੰਨ ਪਾਸ ਕਰ ਦੂੰ। ਇਹ ਅਨਪੜ੍ਹ ਬੰਦੇ ਨੇ ਵਿਚਾਰੇ, ਦੇਸੀ ਜੱਟ ਨੇ, ਕੋਈ ਮਾੜਾ ਮੋਟਾ ਰੋਟੀ ਖਾਂਦੇ ਨੇ ਜਿਹੜੇ, ਉਹਨਾਂ ਨੂੰ ਖਾਣ ਨਹੀਂ ਦੇਣੀ। ਬਸ ਬੜਿਆਂ ਨੂੰ, ਮਾਨੀ ਡਾਨੀਆਂ ਨੂੰ ਇਹਨਾਂ ਨੇ ਦੇਣਾ, ਹੋਰ ਕੁਝ ਨਹੀਂ। ਸਭ ਉਹਨਾਂ ਦਾ ਹੈ ਟਰਾਂਸਪੋਰਟ। ਹੁਣ ਜਿੰਨੇ ਵੀ ਹੈਗੀਆਂ, ਇਹ ਕਹਿੰਦੇ ਨੇ ਵੀ ਇਕੱਲੀ ਇਕੱਲੀ ਗੱਡੀ ਵਾਲੇ ਦੇ ਬਕਿਆ ਦੀ ਹੈ ਸਭ ਕੁਝ, ਜਿਹੜੇ ਰੋਟੀ ਖਾਂਦੇ ਨੇ ਗਰੀਬ ਗੁਰਬੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਤੇ ਹੋਰ ਵੀ ਵੀਰ ਨੇ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖਦੇ ਹੋ ਜੀ, ਕਹਿੰਦੇ ਡਰਾਈਵਰਾਂ ਨੇ ਬਹੁਤ ਜ਼ਿਆਦਾ ਐਕਸੀਡੈਂਟ ਕਰਦੇ ਸੀਗੇ, hit & ਰਨ ਮਾਰ ਕੇ ਭੱਜ ਜਾਂਦੇ ਸੀਗੇ, ਉਹਦੇ ਤਹਿਤ ਨਵਾਂ ਕਾਨੂੰਨ ਲਿਆਂਦਾ ਜੀ, ਹੁਣ ਡਰਾਈਵਰਾਂ ਨੇ ਚੱਕਾ ਜਾਮ ਕਰਤਾ।
ਦੇਖੋ ਜੀ, ਇਹ ਜਿਹੜਾ ਚੱਕਾ ਜਾਮ ਕਰਿਆ ਨਾ ਜੀ, ਇਹ ਹੁਣ ਮੇਰੇ ਵਰਗਾ ਸਿਆਣਾ ਬੰਦਾ ਇੱਧਰ ਬਾਈ ਖੜਾ, ਇਹਦੇ ਵਰਗਾ ਸਿਆਣਾ ਬੰਦਾ ਹੈ ਜੀ, ਹੁਣ ਗੱਡੀ ਲੈ ਕੇ ਜਾ ਰਿਹਾ ਹੈ, ਸਾਰੀ ਉਮਰ 'ਚ ਤਾਂ ਕੁਛ ਹੋਇਆ ਨਹੀਂ, ਹੁਣ ਕਿਸੇ ਨੇ ਲਿਆ ਕੇ ਸਾਈਡ ਤੋਂ ਘਰੋਂ ਲੜ ਕੇ ਆ ਕੇ ਟੱਕਰ ਮਾਰਤੀ ਪਿਛਲੇ ਟਾਇਰ 'ਚ, ਉਹ ਮਰ ਗਿਆ। ਨਾ ਤਾਂ ਸਾਡੇ ਕੋਲ ਸੱਤ ਲੱਖ ਰੁਪਈਆ ਹੈ, ਨਾ ਸਾਡੇ ਕੋਲ ਜੇਲ੍ਹ ਜਾਣ ਨੂੰ ਹੈ। ਜੇ ਜਾਵਾਂਗੇ ਤਾਂ ਛੇ ਮਹੀਨੇ 'ਚ ਜੇਲ੍ਹ 'ਚ ਮਰ ਜਾਂਗੇ।
ਠੀਕ ਹੈ ਨਾ?
ਚ ਮਰ ਜਾਏਂਗੇ ਉਹ ਜੀ?
ਮਰਾਂਗੇ।
ਸਾਰੀਆਂ ਸਹੂਲਤਾਂ ਨੇ ਕਹਿੰਦੇ ਜੇਲ੍ਹ 'ਚ, ਰੋਟੀ ਪਾਣੀ ਮਿਲਦਾ, ਕਿੱਦਾਂ ਮਰ ਜਾਏਂਗੇ ਉਹ?
ਕੋਈ- ਜਨਾਬ, ਸਹੂਲਤਾਂ ਜੇਲ੍ਹਾਂ 'ਚ ਬੇਸ਼ੱਕ ਹੈਗੀਆਂ, ਉਹ ਪਤਾ ਕਿਹਨੂੰ ਨੇ? ਉਹ bhagwant mann ਦੇ ਬੰਦਿਆਂ ਨੂੰ ਨੇ, ਉਹ ਕਾਂਗਰਸ ਦੇ ਬੰਦਿਆਂ ਨੂੰ ਨੇ, ਉਹ ਸਾਰਿਆਂ ਨੂੰ, ਇਹਨਾਂ ਨੂੰ ਹੈਗੀਆਂ ਨੇ, ਲੀਡਰਾਂ ਨੂੰ ਹੈਗੀਆਂ ਨੇ। ਜਿਹੜਾ ਮੇਰੇ ਵਰਗਾ ਜਾਂਦਾ ਹੈ, ਇਹਨੂੰ ਤਾਂ ਉੱਥੇ ਮਾਰਦੇ ਨੇ।
ਮਾਰਦੇ ਨੇ ਜੀ?
ਹਾਂਜੀ।
ਮਾਰਦੇ ਕਾਤੇ ਨੇ? ਇਨਸਾਨ ਨੂੰ ਇਨਸਾਨ ਕਿਉਂ ਮਾਰੇ?
ਇਨਸਾਨ ਨੂੰ ਹੁਣ ਪਹਿਲਾਂ ਤਾਂ ਇੱਕ ਤੁਹਾਨੂੰ ਮੈਂ ਦੱਸਦਾ, ਕੁੱਤਾ ਮਰਿਆ ਪਿਆ ਹੋਵੇ ਇੱਥੇ, ਕੁੱਤੇ ਨੂੰ ਕੁੱਤਾ ਨਹੀਂ ਖਾਂਦਾ। ਹੁਣ ਬੰਦਾ ਕਿਤੇ ਪਿਆ ਹੋਵੇ, ਮਿੰਟ ਲਾਉਂਦੇ ਨੇ ਚੱਕ ਕੇ ਤੌੜੀ 'ਚ ਪਾਉਣ ਨੂੰ। ਹੁਣ ਟਾਈਮ ਬਦਲੇ ਵੇ ਨੇ ਸਰ। ਇੱਕ ਮੈਂ ਤੁਹਾਨੂੰ ਗੱਲ ਦੱਸਦਾ, ਇਹ ਸੜਕਾਂ ਦਾ ਸੁਧਾਰ ਕਰਨ ਕਹਿ ਰਹੇ ਸੀ ਸਾਡੇ ਪ੍ਰਧਾਨ ਜੀ। ਨਾਭੇ ਤੋਂ ਲੈ- ਉੱਥੋਂ ਖੰਨੇ ਤੋਂ ਲੈ ਕੇ ਭਵਾਨੀਗੜ੍ਹ ਤੱਕ ਬੰਦੇ ਜਿੰਨੇ ਜਿੰਨੇ ਟੋਏ ਨੇ। ਇੱਧਰ ਤਰਖੇੜੀ ਤੋਂ ਮੈਂ ਆ ਰਿਹਾ ਸੀ, ਉੱਥੋਂ ਆਪਣੇ ਸਰੰਦੋ ਆ ਰਿਹਾ ਸੀ, ਆ ਫਤਿਹਗੜ੍ਹ ਸਾਹਿਬ ਦੀ ਸਭਾ ਤੋਂ ਪੰਜ ਸੱਤ ਦਿਨ ਪਹਿਲਾਂ ਕਿਸਾਨ ਯੂਨੀਅਨ ਵਾਲੇ ਉਹਦੇ ਵਿੱਚ ਟੋਇਆਂ 'ਚ ਮਿੱਟੀ ਲੱਗੇ ਵੇ ਸੀ ਪਾਉਣ। ਜਿਹੜੇ ਸੜਕ ਦੇ ਉੱਤੇ ਟੋਏ ਨੇ, ਉਹਨਾਂ ਦੇ ਵਿੱਚ ਕਿਸਾਨ ਯੂਨੀਅਨ ਵਾਲੇ ਉਹ ਟੋਇਆਂ ਨੂੰ ਭਰ ਰਹੇ ਸੀ, ਉੱਤੇ ਛਿੜਕ ਰਹੇ ਸੀ ਪਾਣੀ। ਹੈ ਜੀ, ਇਹ ਗਵਰਨਮੈਂਟ ਟੋਏ ਦਾ ਭਰ ਨਹੀਂ ਸਕਦੀ, ਉਹ ਵੀ ਕਿਸਾਨ ਯੂਨੀਅਨਾਂ ਨੂੰ
ਕਾਨੂੰਨ ਬਣਾ ਦਿੰਦੇ ਨੇ ਜੀ, ਇਹ ਤਾਂ ਤੁਸੀਂ ਦੇਖਣਾ, ਇਹਦੇ ਨਾਲ ਕਹਿੰਦੇ ਐਕਸੀਡੈਂਟ ਘਟ ਜਾਣਗੇ, ਸੜਕਾਂ ਨਹੀਂ ਦੇਖਣੀਆਂ।
ਇੱਕ ਇੱਕ ਹੋਰ ਮੈਂ ਤੁਹਾਨੂੰ ਦੱਸਦਾ, ਹੁਣ ਇੱਥੇ ਸਾਡੇ ਭਾਦਸੋਂ ਅੱਡੇ ਦੇ ਵਿੱਚ ਇੱਕ ਸੜਕ ਗੋਬਿੰਦਗੜ੍ਹ ਨੂੰ ਬਾਗੀ, ਇੱਕ ਇੱਧਰ ਨੂੰ ਮੁੜ ਗਈ। ਉਹ ਜਿਹੜੀ ਸੜਕ ਮੁੜ ਗਈ, ਹੁਣ ਉੱਥੋਂ ਸਾਡੀਆਂ ਗੱਡੀਆਂ ਆ ਰਹੀਆਂ ਨੇ ਐ। ਉਹਨਾਂ ਨੇ ਆਪਣੀ ਸਾਈਡ ਮੁੜਨਾ ਹੈ, ਉਹਨਾਂ ਨੂੰ ਮੁੜਨਾ, ਆਪਣੀ ਸਾਈਡ ਮੁੜਨਗੇ। ਉਹ ਇੱਕ ਕਾਰ ਵਾਲੇ ਨੇ ਲਿਆ ਕੇ ਰੌਂਗ ਸਾਈਡ ਕੱਢ ਲਈ। ਉਹ ਯਾਰ ਰੌਂਗ ਸਾਈਡ ਕੱਢ ਲਈ, ਇੱਥੇ ਹੀ ਬੰਦਾ ਹੈ। ਉਹ ਯਾਰ ਰੌਂਗ ਸਾਈਡ ਗੱਡੀ ਮਾੜੀ ਜੀ ਨਾਲ ਲੱਗਣੀ ਹੋਏ, ਜਦ ਇੱਧਰ ਨੂੰ ਆਇਆ ਅਗਲੇ ਨੇ ਵੀ ਮੁੜਨਾ, ਉਹਨੇ ਵੀ ਵਿੱਚ ਫਸਾ
ਥੱਲੇ ਦੀ ਕੱਢ ਲਈ, ਫੇਰ ਤਾਂ ਉਹਨੂੰ ਪਤਾ ਹੀ ਨਹੀਂ ਲੱਗਣਾ ਡਰਾਈਵਰ ਨੂੰ।
ਉਹ ਕੁੱਟਣ ਲੱਗ ਗਏ ਡਰਾਈਵਰ ਨੂੰ।
ਕੁੱਟਣ ਲੱਗ ਗਏ ਜੀ?
ਉਰੇ ਦਾ ਡਰਾਈਵਰ, ਗੱਡੀ ਉਰੇ ਦੀ, ਉਹਦੀ ਕੁੱਟ-ਕੁੱਟ ਕੇ ਜਾਂਦੀ ਬਣਾਤੀ। ਦੱਸੋ ਵੀ ਦੱਸੋ, ਹੁਣ ਜੇ ਬੰਦਾ ਮਰ ਜਾਊਗਾ, ਭਵਾਨੀਗੜ੍ਹ ਮਰ ਗਿਆ ਕਿਸੇ ਤੋਂ, ਭਵਾਨੀਗੜ੍ਹ ਦੇ ਤਾਂ ਸਾਨੂੰ ਜਾਣਦੇ ਨਹੀਂ, ਉਹ ਤਾਂ ਸਾਨੂੰ ਕੁੱਟਣਗੇ ਹੀ ਕੁੱਟਣਗੇ।
ਇਹ ਕਹਿੰਦੇ ਜੀ punjab 'ਚ ਤਾਂ ਹਾਲਾਤ ਠੀਕ ਤੇ ਤਾਂ ਯੂਪੀ ਬਿਹਾਰ 'ਚ ਸੁਣਿਆ ਸੀ ਕਿ ਡਰਾਈਵਰਾਂ ਨੂੰ ਕੁੱਟਦੇ ਨੇ,
ਕਹਿੰਦਾ ਜੀ ਗੱਲ ਸੁਣੋ, ਹੁਣ ਤਾਂ ਭਾਦਸੋਂ ਦੇ ਹਾਲਾਤ ਵੀ ਇਹੋ ਜਿਹੇ ਹੋ ਗਏ। ਇੱਥੇ ਡਰਾਈਵਰ ਹੈ ਨਾਨੋਵਾਲ ਦਾ, ਪਚਵੰਜਾ ਜ਼ੀਰੋ ਇੱਕ ਗੱਡੀ ਚਲਾਉਂਦਾ ਸੀ, ਜੈਬ ਸਿੰਘ ਨਾਂ ਹੈ ਉਹਦਾ, ਸਪੈਸ਼ਲ ਲੱਗੀ ਵੀ ਸੀ ਉਹਦੇ। ਇੱਥੇ ਆਪਣੇ ਆ ਮੋੜ ਦੇ ਵਿੱਚ ਰੌਂਗ ਸਾਈਡ ਕਾਰ ਕੱਢ ਕੇ ਉਹਨੇ, ਕਾਰ ਹੈਗੀ ਤੀ ਇਹਦੀ, ਆਪਣੇ ਟਰੱਕ ਹੈਗਾ ਤੀ ਆਪਣੇ ਹੱਲੇ ਵਾਲੇ ਬੁੜੇ ਦਾ ਹੈ ਜੀ, ਉਹਦੀ ਉਹ ਕਟਾਈ ਹੋਈ ਸੀ ਜਿਹੜੀ ਨਹੀਂ ਹੋਣੀ। ਉਹ ਲੋਕਾਂ ਨੇ ਜਾ ਕੇ, ਮੇਰੇ ਵਰਗਿਆਂ ਨੇ ਜਦ ਮਗਰੋਂ ਆ ਗਏ ਤਾਂ ਉਹਨਾਂ ਨੇ ਛਡਾਇਆ ਸੀ, ਉਹ ਕੋਈ ਛਡਾਉਣ ਵੀ ਨਹੀਂ ਲੱਗਿਆ। ਇਹ ਕਾਨੂੰਨ ਤਾਂ ਇਹ ਬਣਾਉਂਦੇ ਨੇ, ਕਾਨੂੰਨਾਂ ਨੂੰ ਸਾਲਿਆਂ ਨੂੰ ਉਹ ਵੀ ਤਾਂ ਕਰਨ, ਸਾਡੇ ਤੇ ਨਾ ਲਾਗੂ ਕਰਨ, ਹੋਰਾਂ ਤੇ ਵੀ ਕਰਨ ਜਿਹੜੇ ਰੌਂਗ ਸਾਈਡ ਚੱਲਣਗੇ। ਜਾਂ ਹੁਣ ਗੱਲ ਸੁਣੋ, ਨਹਿਰ ਤੇ ਤਾਂ ਕਾਨੂੰਨ ਨਹੀਂ ਹੁੰਦਾ ਲਾਗੂ, ਨਹਿਰ ਤੇ ਵੀ ਕਰਨ। ਘਰੋਂ ਲੜ ਕੇ ਅਗਲਾ ਭੱਜ ਕੇ ਜਾ ਕੇ ਜਿਹਦੇ ਲਵੇ ਨਹਿਰ ਹੈ, ਨਹਿਰ 'ਚ ਛਾਲ ਮਾਰ ਦਿੰਦਾ, ਮਰ ਜਾਂਦਾ। ਉਹ ਨਹਿਰ ਤੇ ਵੀ ਕਾਨੂੰਨ ਲਾਗੂ ਕਰਨ।
ਅੱਛਾ, ਰੇਲ ਦੇ ਲਵੇ ਉਹ ਹੈ, ਰੇਲ ਤੇ ਵੀ ਗੱਲ ਲਾਗੂ ਕਰਨ ਜਾਂ ਰੇਲ ਦੇ ਥੱਲੇ ਆਉਂਦਾ ਇਹਦਾ। ਇਹ ਲੋਕ ਆਉਂਦੇ ਹੀ ਟਰੱਕਾਂ ਥੱਲੇ ਨੇ, ਟਰੱਕਾਂ ਵਾਲਿਆਂ ਕੋਲ ਕਹਿੰਦੇ ਰੁਪਈਏ ਜਾਂਦੇ ਨੇ।
ਇਹ ਤਾਂ ਹੀ ਤੁਹਾਨੂੰ ਮੈਨੂੰ ਲੱਗਦਾ ਦਸ ਲੱਖ ਦਾ ਜੁਰਮਾਨਾ ਕੀਤਾ ਜੀ, ਜਿਹੜਾ ਕਹਿੰਦੇ ਨੇ ਰੁਪਈਏ ਜ਼ਿਆਦੇ ਨੇ।
ਹਾਂ ਜੀ ਆ। ਹੁਣ ਗੱਲ ਸੁਣੋ, ਪਤਾ ਕੀ ਹੈ, ਹੁਣ ਮੈਂ ਹੈ, ਮੇਰੇ ਕੋਲੇ ਤਾਂ ਭੈਣ ਚੋ ਰਹਿਣ ਨੂੰ ਮਕਾਨ ਵੀ ਨਹੀਂ, ਇੱਕ ਟੁੱਟਿਆ ਜਿਹਾ ਮੰਜਾ ਮੇਰੇ ਕੋਲੇ। ਦੱਸੋ ਮੈਂ ਉਹਦੇ ਤੇ ਆਪ ਪਾਉਂਗਾ ਜਾਂ ਦਸ ਲੱਖ ਦਊਂਗਾ? ਕਿੱਥੋਂ ਦਊਂਗਾ ਦਸ ਲੱਖ? ਰੋਟੀ ਤਾਂ ਮੈਨੂੰ ਨਹੀਂ ਮਿਲ ਰਹੀ, ਮੈਂ ਕਿੱਥੋਂ ਦਊਂ ਦਸ ਲੱਖ?
ਫਿਰ ਜੀ ਇਹ ਕਾਨੂੰਨ ਤੇ ਗੱਲ ਸੁਣੋ ਮੇਰੀ, ਇਹ ਕਾਨੂੰਨ ਬਣਾਉਂਦੇ ਨੇ ਜਿਹੜੇ ਵੱਡੇ ਸਾਡੇ ਆਗੂ ਨੇ, ਵੱਡੇ ਲੀਡਰ ਨੇ, ਇਹ ਬੈਠ ਕੇ ਉੱਥੇ ਕਾਨੂੰਨ ਬਣਾ ਦਿੰਦੇ ਨੇ। ਇਹਨਾਂ ਨੇ ਕਾਨੂੰਨ ਬਣਾਇਆ ਕਿ ਦਸ ਲੱਖ ਤੱਕ ਦਾ ਜੁਰਮਾਨਾ। ਫਿਰ ਇੱਥੋਂ ਤਾਂ ਇਹੀ ਪਤਾ ਲੱਗਦਾ ਹੈ ਵੀ ਜ਼ਮੀਨੀ ਪੱਧਰ ਤੇ ਡਰਾਈਵਰਾਂ ਦੀ ਕੀ ਹਾਲਾਤ ਨੇ। ਇਹਨਾਂ ਨੇ ਤਾਂ ਦਸ ਲੱਖ ਕਹਿਤਾ, ਇਹਨਾਂ ਨੂੰ ਪਤਾ ਵੀ ਉਹਨਾਂ ਦੀ ਜੇਬ 'ਚ ਦਸ ਰੁਪਏ ਵੀ ਨਹੀਂ ਹੈਗੇ, ਇਹ ਤਾਂ ਫਿਰ ਇਹਨਾਂ ਨੂੰ ਪਤਾ ਹੀ ਨਹੀਂ, ਦਸ ਲੱਖ ਤੱਕ ਦਾ ਜੁਰਮਾਨਾ ਕਹਿ ਰਹੇ ਨੇ।
ਤੁਹਾਨੂੰ ਇੱਕ ਗੱਲ ਦੱਸਦਾ ਸਰ ਮੈਂ ਬਈ, ਇਹ ਕੁਛ ਵੀ ਕਰੀ ਜਾਣ, ਇਹ ਥੋੜੇ ਜਿਹੇ ਸਾਡੇ ਟਰੱਕਾਂ ਵਾਲੇ ਏਕਾ ਨਹੀਂ ਕਰਦੇ ਹੈ ਜੀ। ਇਹਨਾਂ ਨੇ ਕੱਲ੍ਹ ਔਰ ਪਰਸੋਂ ਦੋ ਦਿਨ ਕਰੀ ਹੈ, ਜੇ ਅੱਜ ਦੀ ਦਿਹਾੜੀ ਹੋਰ ਰੱਖ ਲੈਂਦੇ ਤਾਂ ਸਾਰੇ ਇੰਡੀਆ ਦੇ ਵਿੱਚ ਤਰਸੱਲੀ ਬਚ ਜਾਂਦੀ। ਨਿਰਾ ਬੁਰਾ ਨਾ ਦੇਖੋ, ਤੇਲ ਕਿਹਨਾਂ ਵਾਸਤੇ ਚੱਲਦੀਆਂ ਨੇ? ਨਹੀਂ ਚੱਲਦੀਆਂ, ਲੋਕਾਂ ਵਾਸਤੇ ਨਹੀਂ ਚੱਲਦੀਆਂ ਇਹ। ਲੋਕਾਂ ਜਲ ਕੋ ਲੋਕਾਂ ਦੀ ਗੱਲ ਹੁੰਦੀ ਹੈ, ਯੂਨੀਅਨ ਆਪਾਂ ਨੇ ਜੀ, ਪਰਚਾ ਆਊਗਾ ਜੀ। ਉਹ ਬੈਠੇ ਨੇ ਪੰਡਤ ਜੀ, ਪਰਚਾ ਦਰਜ ਹੈ, ਚੰਡੀਗੜ੍ਹ ਤਰੀਕ ਤੇ ਜਾਂਦੇ ਨੇ।
ਅੱਛਾ,
ਉਹ ਬੈਠੇ ਨੇ ਪੰਡਤ ਜੀ। ਹਾਂ
ਉਹ ਜਿਹੜਾ ਕੇਸ ਹੋਇਆ ਸੀਗਾ?
ਹਾਂ, ਉਹ ਕੇਸ ਤੈਨੂੰ ਪਤਾ ਹੈ ਟਿਵਾਣਾ ਸਾਹਿਬ, ਤੈਨੂੰ ਪਤਾ ਸਾਰਾ, ਤੂੰ ਫਿਰ ਵੀ ਤੂੰ ਉਹ ਉਸ ਟਾਈਮ ਵੀ ਸਾਡੇ ਮੈਕ ਮੂਹਰੇ ਲਾਏ ਸੀ ਤੈਂ। ਹਾਂ।
ਜੇ ਦੇਖਿਆ ਜਾਵੇ ਜੀ, ਤੁਸੀਂ ਇੱਕ ਗੱਲ ਕੀਤੀ ਸੀਗੀ ਕਿ ਜਿਹੜੀ ਇਹਨਾਂ ਨੇ ਜੁਰਮਾਨਾ ਕੀਤਾ ਦਸ ਲੱਖ ਦਾ, ਸੱਤ ਸਾਲ ਦੀ ਸਜ਼ਾ, ਤੁਸੀਂ ਕਿਹਾ ਅਸੀਂ ਤਾਂ ਜੇਲ੍ਹ 'ਚ ਮਹੀਨਾ ਨਹੀਂ ਕੱਟ ਸਕਦੇ, ਮਰ ਜਾਂਗੇ। ਉਹ ਕਾਰਨ ਕੀ ਹੈ ਜੀ? ਜ਼ਿਆਦਾਤਰ ਲੋਕ ਤਾਂ ਕਹਿਣਗੇ ਵੀ ਡਰਾਈਵਰ ਨੇ ਜਿਹੜੇ ਮਾੜਾ ਮੋਟਾ ਪੋਸਟ ਵਗੈਰਾ ਚੱਕਦੇ ਨੇ, ਉੱਥੇ ਮਿਲਣਾ ਨਹੀਂ ਹੈ, ਤਾਂ ਕਹਿੰਦੇ ਨੇ ਵੀ ਮਰ ਜਾਂਗੇ।
ਦੇਖੋ ਜੀ, ਨਾ ਤਾਂ ਗੱਲ ਸੁਣੋ, ਨਾ ਤਾਂ ਉੱਥੇ ਸਾਨੂੰ ਪੋਸਟ ਮਿਲਣਾ ਹੈ, ਨਾ ਸਾਨੂੰ ਵਧੀਆ ਚਾਹ ਮਿਲਣੀ ਹੈ। ਚਾਹ ਦੋ ਟਾਈਮ ਮਿਲਦੀ ਹੈ, ਅਸੀਂ ਇੱਥੇ ਦਸ ਦਸ ਕੱਪ ਚਾਹ ਦੇ ਪੀਂਦੇ ਹਾਂ। ਦੱਸੋ ਸਾਨੂੰ ਕਿੱਥੇ ਦੇ ਦੂਗੀ ਗੌਰਮੈਂਟ? ਦੇ ਦੂ ਸਾਨੂੰ ਪੋਸਟ? ਦੇ ਦੂ ਸਾਨੂੰ? ਹੈ ਕੁਛ ਨਹੀਂ ਦਿੰਦੀ ਗੌਰਮੈਂਟ। ਰੋਟੀਆਂ ਏਡੀਆਂ ਏਡੀਆਂ ਹੁੰਦੀਆਂ ਨੇ, ਤਿੰਨ ਦੇ ਕੇ ਆਤੇ ਧਰ ਕੇ ਕਹਿ ਦਿੰਦੇ ਨੇ ਖਾਣੀਆਂ ਖਾ ਲਓ, ਨਹੀਂ ਭਾਜੋ। ਦਾਲ ਇਹੋ ਜਿਹੀ ਹੁੰਦੀ, ਦਾਲ ਇਹੋ ਜਿਹੀ ਹੁੰਦੀ ਹੈ, ਦਾਲ ਇਹੋ ਜਿਹੀ ਹੁੰਦੀ ਹੈ, ਉਹ ਦਾਲ ਹੈ ਨਾ ਜਿਹੜੀ, ਉਹਦੇ ਵਿੱਚ ਦਾਣਾ ਦਾ ਕੋਈ ਦੇਖਦਾ ਹੀ ਨਹੀਂ ਹੁੰਦਾ, ਉਹ ਪਾਣੀਓ ਪਾਣੀ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਸੋ ਵੀਰ ਨੇ ਗੱਲ ਕਰਾਂਗੇ। ਹਾਂਜੀ, ਕਿਸ ਤਰ੍ਹਾਂ ਦੇਖਦੇ ਹੋ ਜੀ ਜਿਹੜੇ ਕਾਨੂੰਨ ਨੇ, ਇਹ ਕਾਨੂੰਨਾਂ ਨੂੰ ਕਿਹਾ ਜਾ ਰਿਹਾ ਡਰਾਈਵਰ ਭਾਈਚਾਰੇ ਵੱਲੋਂ, ਹਾਲਾਂਕਿ ਕੋਈ ਵੀ ਡਰਾਈਵਰ ਹੋਵੇ, ਚਾਹੇ ਉਹ ਗੱਡੀ ਚਲਾਉਂਦਾ, ਕਾਰ ਚਲਾਉਂਦਾ, ਡਰਾਈਵਰ ਤਾਂ ਡਰਾਈਵਰ, ਹਰ ਇੱਕ ਲਈ ਇਹ ਕਾਨੂੰਨ ਬਣਾਏ ਸੀਗੇ, ਪਰ ਕਿਹਾ ਜਾ ਰਿਹਾ ਟਰੱਕ ਆਪਰੇਟਰ ਇਹਦਾ ਜ਼ਿਆਦਾਤਰ ਵਿਰੋਧ ਕਰ ਰਹੇ ਨੇ। ਸੋ ਸਰਕਾਰ ਨੇ ਕਿਹਾ ਕਿ ਅਸੀਂ ਵਾਪਸ ਲਵਾਂਗੇ, ਰਾਏ ਕਰਕੇ ਲਾਗੂ ਕਰਾਂਗੇ ਜੇ ਕਰਾਂਗੇ। ਕਿਸ ਤਰ੍ਹਾਂ ਦੇਖਦੇ ਹੋ ਇਹ ਸਿਸਟਮ ਕੀ ਆ? ਕਿਉਂ ਕਿਹਾ ਤਾਂ ਜਾਂਦਾ ਹੈ ਕਿ ਵਿਦੇਸ਼ਾਂ ਵਰਗਾ ਸਿਸਟਮ ਚਾਹੀਦਾ, ਨੌਜਵਾਨ ਵਿਦੇਸ਼ਾਂ 'ਚ ਨੂੰ ਭੱਜ ਰਹੇ ਨੇ, ਜੇ ਕਾਨੂੰਨ ਵਿਦੇਸ਼ਾਂ ਵਰਗੇ ਬਣਦੇ ਨੇ ਤਾਂ ਇੱਥੇ ਵਿਰੋਧ ਕੀਤਾ ਜਾਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਦੇਸ਼ਾਂ ਵਰਗਾ ਕਿੱਥੇ ਇਹ ਕਰਨਗੇ ਜੀ ਢੰਗ? ਵਿਦੇਸ਼ਾਂ 'ਚ ਤਾਂ ਆਪਣੇ ਬਹੁਤ ਸਹੂਲਤਾਂ ਨੇ, ਇੱਥੇ ਇੱਕ ਵੀ ਨਹੀਂ ਹੈਗੀ ਹੋਈ ਜੀ ਤਾਂ।
ਕਿਉਂਕਿ ਕੱਲ ਤੋਂ ਜਦੋਂ ਇਹ ਸਿਸਟਮ ਚੱਲ ਰਿਹਾ ਹੈ, ਕਾਨੂੰਨਾਂ ਦੀ ਗੱਲ ਚੱਲ ਰਹੀ ਆ, ਵੀਡੀਓ ਕੋਈ ਵੀ ਚੱਲਦੀ ਆ ਉਹਦੇ ਥੱਲੇ ਕਮੈਂਟ ਪੜ੍ਹਦੇ ਆ ਤਾਂ ਇਹੀ ਆਉਂਦੇ ਨੇ ਕਿ ਸਿਸਟਮ ਤਾਂ ਵਿਦੇਸ਼ਾਂ ਵਰਗਾ ਭਾਲਦੇ ਨੇ, ਕਾਨੂੰਨ ਵਿਦੇਸ਼ਾਂ ਵਰਗੇ ਭਾਲਦੇ ਨੇ, ਦੁਬਈ ਵਰਗੇ ਦੇਸ਼ਾਂ ਦੇ ਵਿੱਚ ਸਖਤ ਕਾਨੂੰਨ ਨੇ ਤੇ ਉੱਦਾਂ ਦੇ ਜੇ ਸਰਕਾਰਾਂ ਕਾਨੂੰਨ ਬਣਾਉਂਦੀਆਂ ਨੇ ਤਾਂ ਇਹ ਲੋਕ ਵਿਰੋਧ ਕਰਨ ਲੱਗ ਜਾਂਦੇ ਨੇ। ਦੇਸ਼ ਨੂੰ ਤਰੱਕੀ ਦੀ ਰਾਹ ਤੇ ਸਾਡੇ ਲੋਕ ਹੀ ਨਹੀਂ ਜਾਣ ਦਿੰਦੇ।
ਨਹੀਂ ਨਹੀਂ, ਇਹ ਸਰਕਾਰਾਂ ਹੀ ਗਲਤ ਨੇ ਜੀ, ਸਰਕਾਰਾਂ ਬਿਲਕੁਲ ਗਲਤ ਨੇ। ਤੁਸੀਂ ਇੱਥੋਂ ਦੇਖੋ, ਗੋਬਿੰਦਗੜ੍ਹ ਤੋਂ ਭਵਾਨੀਗੜ੍ਹ ਤੱਕ ਤੁਸੀਂ ਗੱਡੀ ਨਹੀਂ ਲਿਜਾ ਸਕਦੇ। ਦਸ ਗੱਡੀਆਂ ਤੁਹਾਨੂੰ ਸਰਕਾਰਾਂ ਦੀ ਅਣਗਹਿਲੀ ਨਾਲ ਖਰਾਬ ਮਿਲਣਗੀਆਂ। ਇਹ ਕਾਰਨ ਨੇ ਟੋਏ, ਸੜਕਾਂ ਤਾਂ ਇਹਨਾਂ ਨੇ ਬਣਾਈਆਂ ਨਹੀਂ ਹੋਈਆਂ, ਜਿਹੋ ਜਿਹੇ ਕਾਨੂੰਨ ਭਾਲਦੇ ਨੇ। ਹੈ ਜੀ, ਇਹ ਕਹਿੰਦੇ ਨੇ ਵੀ ਇੱਕ ਡਰਾਈਵਰ ਜੇ ਉਹਦੇ ਥੱਲੇ ਬੰਦਾ ਆ ਕੇ ਗੱਡੀ ਦੇ ਮਰ ਗਿਆ ਤਾਂ ਉਹ ਸੱਤ ਲੱਖ ਰੁਪਈਆ ਜੁਰਮਾਨਾ ਭਰੂ। ਉਹ ਕਿੱਥੋਂ ਭਰੂਗਾ ਜੀ? ਉਹ ਕਮਾਉਂਦਾ ਸੱਤ ਹਜ਼ਾਰ ਰੁਪਈਆ ਮਹੀਨੇ ਦਾ ਗੱਡੀ ਨਾਲ, ਉਹ ਭਰ ਦੂ? ਨਹੀਂ, ਗਲਤ ਗੱਲਾਂ ਨੇ। ਸਰਕਾਰਾਂ ਦੇ ਸਭ ਕੰਮ ਨਲਾਇਕੀਆਂ ਨੇ, ਸਭ ਸਰਕਾਰਾਂ ਦੀਆਂ ਨਲਾਇਕੀਆਂ ਨੇ। ਭਵਾਨੀਗੜ੍ਹ ਤਾਂ ਤੁਸੀਂ ਐ ਸੋਚ ਲਾ ਲਓ ਵੀ ਕਾਰ ਵੀ ਨਹੀਂ ਲੰਘਦੀ।
ਇਹ ਸੜਕ ਬਾਰੇ ਕਈ ਵਾਰ ਪੋਸਟਾਂ ਵਾਇਰਲ ਹੋ ਗਈਆਂ ਜੀ, ਕਈ ਵਾਰ ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ ਗਿਆ ਕਿ ਇਹਦਾ ਜੀ ਟੈਂਡਰ ਲੱਗ ਗਿਆ, ਬਹੁਤ ਜਲਦ ਸੜਕ ਬਣੂਗੀ। ਇਹ ਟੈਂਡਰ ਲੱਗਿਆ ਵਾ ਦੱਸੀ ਜਾਂਦੇ ਨੇ, ਪਰ ਬਣਦੀ ਹੈ ਨਹੀਂ।
ਟੈਂਡਰ ਕੀ ਲੱਗਣਾ ਜੀ, ਕੀ ਲਾ ਮਿੱਟੀ ਭਰਤੀ।
ਇਹ ਮਿੱਟੀ ਦਾ ਟੈਂਡਰ ਲੱਗਿਆ ਸੀ।
ਵੀ ਮਿੱਟੀ ਦੀ ਲੱਗਿਆ ਹੋਊਗਾ ਤਾਂ ਹੀ ਮਿੱਟੀ ਭਰੀ ਹੈ ਜੀ।
ਬਹੁਤ ਤਾਂ ਲੋਕ ਕਹਿੰਦੇ ਨੇ ਬਈ ਆਮ ਪਿੰਡਾਂ ਵਾਲੇ ਜਾਂ ਕਿਸਾਨ ਜਥੇਬੰਦੀਆਂ ਜਾਂ ਸਮਾਜ ਸੇਵੀ ਇਹਨਾਂ 'ਚ ਰੋੜੇ ਪਾ ਕੇ ਮਿੱਟੀ ਪਾਉਂਦੇ ਨੇ, ਸ਼ਾਇਦ ਉਹ ਟੈਂਡਰ ਲੱਗਿਆ ਹੋਵੇ।
ਇਹ ਤਾਂ ਇਹ ਤਾਂ ਸਾਡੇ ਜ਼ਿਮੀਂਦਾਰਾਂ ਨੇ ਭਰੀਆਂ ਨੇ ਜੀ, ਟਰਾਲੀਆਂ ਲੰਘਾਉਣੀਆਂ ਨੇ ਹੁਣ ਗੰਨੇ ਦੀਆਂ, ਇਹ ਟੋਏ ਭਰਤੇ ਇਹਨਾਂ ਨੇ। ਥੋੜਾ ਕੋਈ ਗੌਰਮੈਂਟ ਨੇ ਤਾਂ ਸੁਣਿਆ ਹੀ ਨਹੀਂ। ਸ਼ਹੀਦੀ ਜੋੜ ਮੇਲਾ ਸੀ, ਉਹਦੇ ਕਰਕੇ ਟਰਾਲੀਆਂ ਪਿੰਡਾਂ ਦੇ ਲੋਕਾਂ ਨੇ ਸਹੀ ਕਰਤੀ ਮਾੜੀ ਮੋਟੀ ਜਿੱਥੇ ਸੜਕ ਖਰਾਬ ਸੀ। ਇਹਨੇ ਸਰਕਾਰ ਨੇ ਥੋੜਾ ਕਰਿਆ ਕੁਛ, ਸਰਕਾਰ ਦਾ ਤਾਂ ਕੋਈ ਬੰਦਾ ਹੀ ਨਹੀਂ ਦਿਸ ਰਿਹਾ ਸੜਕ ਤੇ।
ਡਰਾਈਵਰਾਂ ਨੂੰ ਲਾਹੇਵੰਦ ਧੰਦਾ, ਜਿਹੜੀ ਡਰਾਈਵਰੀ ਆ ਬਣਾਉਣ ਵਾਸਤੇ, ਟਰੱਕ ਆਪਰੇਟਰਾਂ ਨੂੰ ਲਾਹੇਵੰਦ ਧੰਦਾ ਇਹ ਬਣਾਉਣ ਵਾਸਤੇ ਇਹ ਕਾਨੂੰਨ ਜ਼ਰੂਰੀ ਨੇ ਜਾਂ ਜਿਹੜਾ ਸਿਸਟਮ ਹੋਰ ਖਰਾਬ ਆ ਉਹਦੇ ਸੋਧਾਂ ਜ਼ਰੂਰੀ ਨੇ?
ਹੋਰ ਬਹੁਤ ਸਿਸਟਮ ਖਰਾਬ ਨੇ। ਜਿੱਦਾਂ ਇਹਨਾਂ ਨੇ ਹੁਣ ਟੈਕਸ ਚੱਕ ਤੇ ਗੱਡੀਆਂ ਦੇ, ਪੈਂਹਠ ਸੌ ਰੁਪਈਆ ਟੈਕਸ ਕਰਤਾ ਗੱਡੀ ਦਾ। ਇੰਸ਼ੋਰਾਂ ਦੇਖ ਲਓ ਪੰਜਾਹ ਪੰਜਾਹ ਹਜ਼ਾਰ, ਪਚਵੰਜਾ ਪਚਵੰਜਾ ਹਜ਼ਾਰ। ਜੇ ਇਹੀ ਗੌਰਮੈਂਟ ਕੋਈ ਕਾਨੂੰਨ ਲਿਆਵੇ, ਸੋਧ ਲਿਆਵੇ ਚ ਛੋਟੀ ਗੱਡੀ ਨੂੰ ਜਿਵੇਂ ਦਸ ਹਜ਼ਾਰ ਦੀ ਇੰਸ਼ੋਰ ਕਰ ਦੇਣਾ, ਦਸ ਚੱਕੀ ਗੱਡੀ ਨੂੰ ਵੀਹ ਹਜ਼ਾਰ ਦੀ ਕਰ ਦੇਣ, ਬੜੀ ਨੂੰ ਪੱਚੀ ਦੀ ਕਰ ਦੇਣ, ਸਾਰੇ ਇੰਸ਼ੋਰ ਲੋਕ ਕਰਾਉਣ, ਸਾਰੇ ਟੈਕਸ ਭਰਨ। ਹੁਣ ਪੰਜਾਹ ਹਜ਼ਾਰ ਦੀ ਇੰਸ਼ੋਰ ਕਿਹੜਾ ਕਟਾਊਗਾ ਜੀ? ਗੱਡੀ ਨੂੰ ਮਾਲ ਤਾਂ ਮਿਲਦਾ ਨਹੀਂ। ਮਾਲ ਤਾਂ ਇਹ ਸੰਨ ਮੇਰਾ ਖਿਆਲ ਬਾਨਵੇਂ ਵਾਲੇ ਰੇਟ ਉਰੇ ਹੀ ਖੜੇ ਨੇ।
ਜਦੋਂ ਇੰਦੌਰ ਪਹਿਲਾਂ ਵੀ ਗੱਡੀ ਡੇਢ ਸੌ ਨੂੰ ਜਾਂਦੀ ਸੀ, ਹੁਣ ਵੀ ਡੇਢ ਸੌ ਨੂੰ ਜਾਂਦੀ ਹੈ। ਤੇਲ ਦੇਖੋ ਕਿੱਥੇ ਹੈ ਜੀ।
ਇਸ ਤੋਂ ਇਲਾਵਾ ਵੀ ਬਹੁਤ ਨੇ ਜੀ, ਹੋਰ ਵੀ ਬਹੁਤ ਨੇ, ਜਿਵੇਂ ਬਾਰਡਰਾਂ ਤੇ ਲੁੱਟ ਹੋ ਰਹੀ ਹੈ, ਟੂਲਾਂ ਤੇ ਲੁੱਟ ਹੋ ਰਹੀ ਹੈ, ਐਮਪੀ ਬਾਰਡਰ, ਰਾਜਸਥਾਨ ਬਾਰਡਰ, ਇੱਕ ਥੋੜੀ ਆ ਜੀ ਇਹ ਵੀ ਇਕੱਲਾ ਆਹ ਕਾਨੂੰਨ ਆ, ਹੋਰ ਵੀ ਬਹੁਤ ਚੀਜ਼ਾਂ ਨੇ ਜੀ ਬਾਹਰ। ਐਮਪੀ ਬਾਰਡਰ ਤੇ ਲਟੇਰੇ ਬੈਠੇ ਨੇ ਆ। ਬੀਜੇਪੀ ਦੇ ਰਾਜ ਤਾਂ ਸਾਰਿਆਂ ਨੂੰ ਵੱਧ ਲੁੱਟ ਹੋ ਰਹੀ ਹੈ ਜੀ। ਬਾਰਡਰਾਂ ਤੇ ਪੰਜ ਪੰਜ ਸੌ ਰੁਪਏ ਇੱਕ ਗੱਡੀ ਤੋਂ ਜੀ। ਆਰਟੀਓ ਰਾਜਸਥਾਨ 'ਚ ਗੰਦ ਪਾਇਆ ਪਿਆ ਜੀ ਬਹੁਤ, ਗੱਡੀਆਂ ਵਾਲਿਆਂ ਦਾ ਬਹੁਤ ਬੁਰਾ ਹਾਲ ਆ ਜੀ। ਇਹਦੇ ਨਾਲ ਤਾਂ ਲੋਕਾਂ ਨੇ ਖੜੀਆਂ ਕਰਤੀਆਂ ਜੀ ਗੱਡੀਆਂ। ਹੁਣ ਆ ਸਾਡੇ ਸਾਢੇ ਤਿੰਨ ਸੌ ਗੱਡੀ 'ਚ ਅੱਜ ਸੱਤਰ ਗੱਡੀਆਂ ਰਹਿ ਗਈਆਂ ਯੂਨੀਅਨ 'ਚ। ਬਹੁਤ
ਸਰਕਾਰਾਂ ਦੀਆਂ ਨੀਤੀਆਂ ਦੇ ਕਾਰਨ ਇਹ
ਲ- ਜੇਬਾਂ ਭਰਦੀਆਂ ਜੀ ਉਹਨਾਂ ਦੀਆਂ, ਗਲਤ ਨੀਤੀਆਂ ਨੇ, ਉਹਨਾਂ ਦੀਆਂ ਜੇਬਾਂ 'ਚ ਪੈਸਾ ਜਾਂਦਾ, ਗੱਡੀਆਂ ਵਾਲਿਆਂ ਦੀ ਲੁੱਟ ਹੁੰਦੀ ਹੈ ਜੀ, ਡਰਾਈਵਰਾਂ ਨੂੰ ਅਹ, ਕੁੱਟ ਮਾਰ ਸਾਰਾ ਕੁਛ ਰੋਡਾਂ ਤੇ ਹੁੰਦਾ ਜੀ। ਹੁਣ ਤੁਸੀਂ ਐਮਪੀ ਮਹਾਰਾਸ਼ਟਰ ਜਾ ਕੇ ਦੇਖੋ, ਬੁਰਾ ਹਾਲ ਆ ਜੀ, ਥਾਂ ਥਾਂ ਤੇ ਲੁੱਟ ਹੋ ਰਹੀ ਹੈ ਗੱਡੀਆਂ ਵਾਲਿਆਂ ਦੀ ਥਾਂ ਥਾਂ ਤੇ।
ਸੋ ਇਹ ਟਰੱਕ ਆਪਰੇਟਰ ਨੇ ਵੀਰੇ, ਕਹਿੰਦੇ ਕਾਨੂੰਨਾਂ ਦੀ ਤਾਂ ਜਿਹੜੀ ਸਿਸਟਮ ਹੈਗਾ ਹੈਗਾ, ਹੋਰ ਬਹੁਤ ਸਾਰੀਆਂ ਦਿੱਕਤਾਂ ਨੇ, ਉਹਦੇ ਵੱਲ ਵੀ ਧਿਆਨ ਦੇਣਾ ਚਾਹੀਦਾ। ਜਿਹੜੇ ਵੀਰਾਂ ਵੱਲੋਂ ਚੱਕੇ ਜਾਮ ਦੀ ਕਾਲ ਦਿੱਤੀ ਗਈ ਸੀ, ਸੋ ਆਪਰੇਟਰਾਂ ਦਾ ਇਹੀ ਕਹਿਣਾ ਹੈ ਕਿ ਜੇ ਹੋਰ ਜਿਹੜੇ ਮਸਲੇ ਨੇ ਉਹਨਾਂ ਨੂੰ ਵੀ ਵਿੱਚ ਰੱਖ ਕੇ ਗੱਲ ਕੀਤੀ ਜਾਂਦੀ ਤਾਂ ਹੋ ਸਕਦਾ ਤੇ ਆਉਣ ਵਾਲਾ ਟਾਈਮ ਆ ਜਿਹੜਾ ਟਰੱਕ ਆਪਰੇਟਰਾਂ ਵਾਸਤੇ ਸੁਨਹਿਰਾ ਹੋ ਜਾਂਦਾ, ਕੋਈ ਲਾਹੇਵੰਦ ਧੰਦਾ ਹੋ ਜਾਂਦਾ। ਫਿਲਹਾਲ ਕਦੋਂ ਟਰੱਕ ਆਪਰੇਟਰਾਂ ਨੂੰ ਜਿਹੜੇ ਜੀ ਸੁੱਖ ਦਾ ਸਾਹ ਮਿਲਦਾ ਹੈ, ਕਦੋਂ ਇਹਨਾਂ ਦਾ ਜਿਹੜੀਆਂ ਮੰਗਾਂ ਨੇ ਉਹ ਮੰਨੀਆਂ ਜਾਂਦੀਆਂ ਨੇ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਸੁਖਵੀਰ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਾਸੋਂ।